ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਲਪਿੰਦਰ ਜੀ, ਜੈ ਹਿੰਦ ਜੀ ਮਹਾਰਾਜ, ਜੈ ਹਿੰਦ।
ਹਾਂਜੀ ਮਿੱਠਾ ਸਿੰਘ ਜੀ, ਜੈ ਹਿੰਦ ਜੀ। ਮਿੱਠਾ ਸਿੰਘ ਜੀ, ਜੈ ਹਿੰਦ।
ਮੈਂ ਕਿਹਾ ਬੜਾ ਚੁੱਪ ਚੁੱਪ ਬੈਠੇ ਆ, ਅੱਜ ਗੱਲ ਕੀ ਆ?
ਮੈਂ ਕਿਹਾ ਮਿੱਠਾ ਸਿੰਘ ਜੀ ਨਾਲ ਕਰ ਲਈ ਅੱਜ ਗੱਲਬਾਤ ਖੁੱਲ੍ਹ ਕੇ, ਹਨਾ ਹਾਂਜੀ।
ਹਾਂ, ਕਰਨੀ ਚਾਹੀਦੀ ਆ। ਤੇ ਡਾਕਟਰ ਸਾਹਿਬ ਆਏ ਆ, ਝਾਤ ਮਾਰੋ
ਹਾਂਜੀ ਕਾ ਜੀ, ਕਾ ਜੀ।
ਹਾਂਜੀ ਹਾਂ, ਡਾਕਟਰ ਸਾਹਿਬ ਆ ਗਏ। ਹਾਂਜੀ ਹਾਂਜੀ, ਬਿਲਕੁਲ ਜੀ।
ਹੈਂ, ਇਹਨਾਂ ਨਾਲ ਜਰਾ ਪੂਰਾ ਤਾਰੁਫ਼ ਕਰਾਓ ਸਾਡਾ।
ਹਾਂਜੀ ਹਾਂ, ਕਰਾਈਏ ਜੀ ਤਾਰੁਫ਼।
ਹਾਂ ਹਾਂ ਹਾਂ,
ਸੋ ਜੀ ਮੇਰੇ ਨਾਲ ਬੈਠੇ ਨੇ ਡਾਕਟਰ ਤਰਸੇਮ ਚੰਦ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਫੂਡ ਇੰਜੀਨੀਅਰਿੰਗ ਵਿਭਾਗ ਹੈ ਨਾ ਜੀ, ਉਹਦੇ ਮੁਖੀ ਨੇ ਜੀ।
ਹਾਂਜੀ ਹਾਂਜੀ, ਕਿਆ ਬਾਤ ਆ, ਕਿਆ ਬਾਤ ਆ। ਇਹ ਦੇਖੋ ਗੱਲ ਇਹ ਆ ਵੀ ਇਹੋ ਜਿਹੇ ਮਾਹਰ ਆ ਕੇ ਜਦੋਂ ਸਾਨੂੰ ਸੇਧ ਦਿੰਦੇ ਆ ਨਾ, ਤੇ ਸਾਡੀ ਖੇਤੀ ਜਿਹੜੀ ਹੈ ਇਹ ਅਗਾਂਹ ਵੱਧਦੀ
ਜੀ ਦੇਖੋ ਮਿੱਠਾ ਸਿੰਘ ਜੀ, ਜਿਹੜੀ ਸਮੇਂ ਦੀ ਲੋੜ ਵੀ ਹੈ ਕਿ ਅਸੀਂ ਸਹਾਇਕ ਕਿੱਤਿਆਂ ਵੱਲ ਜਦ ਤੱਕ ਨਹੀਂ ਜਾਵਾਂਗੇ ਤੇ ਜਿਹੜੀ ਸਾਡੀ ਖੇਤੀਬਾੜੀ ਵਿੱਚ ਆਮਦਨ ਵਧਾਉਣੀ ਹੈ ਨਾ ਜੀ, ਉਹ ਸੰਭਵ ਨਹੀਂ ਹੋ ਸਕੇਗਾ।
ਜੀ। ਜੀ, ਇਹ ਤੇ ਹੈ। ਮੈਂ ਤੇ ਲਪਿੰਦਰ ਜੀ ਕਈ ਵਾਰੀ ਆਪਣੇ ਮਿੱਤਰਾਂ ਨਾਲ ਗੱਲ ਕਰਦਾ ਹੁੰਨਾ ਵੀ ਦੇਖੋ ਆ ਜਿੰਨੇ ਵੀ ਮਾਹਰ ਯੂਨੀਵਰਸਿਟੀਆਂ 'ਚ ਹੈ ਜਾਂ ਮਹਿਕਮਿਆਂ 'ਚ ਹੈ, ਇਹਨਾਂ ਨੂੰ ਕੋਈ ਅਸੀਂ ਤਨਖਾਹ ਦਿੰਦੇ ਹਾਂ?
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ ਕੰਮ ਜੀ, ਬਿਲਕੁਲ ਜੀ।
ਅਸੀਂ ਤੇ ਨਹੀਂ ਦਿੰਦੇ, ਕੰਮ ਸਾਡੇ ਲਈ ਕਰਦੇ, ਹੈ ਨਾ। ਤੇ ਜੇ ਫੇਰ ਵੀ ਅਸੀਂ ਇਹਨਾਂ ਦਾ ਕਹਿਣਾ ਨਾ ਮੰਨੀਏ ਤੇ ਇਹ ਤੇ ਫਿਰ ਅਸੀਂ ਗਲਤ ਆ ਨਾ, ਹੈ ਨਾ।
ਜੀ ਅਸੀਂ ਗਲਤ, ਬਿਲਕੁਲ। ਹੂੰ ਹੂੰ
ਹੁਣ ਜਿਵੇਂ ਦੇਖੋ ਤੁਸੀਂ ਸਾਨੂੰ ਵੀ ਅੱਜ ਕੱਲ੍ਹ ਮਾਹਰ ਆਂਦੇ ਆ ਬਈ ਮੂਲ ਅਨਾਜ, ਹੈ ਨਾ, ਕੀ ਆ, ਹਾਂ,
ਹਾਂਜੀ ਹਾਂ, ਮਿਲਟਸ, ਹਾਂਜੀ ਹਾਂਜੀ ਹਾਂ
ਹਾਂਜੀ, ਮੋਟੇ ਅਨਾਜ, ਹਾਂਜੀ, ਹਾਂ,
ਮਿਲਟਸ ਵੱਲ ਦੁਬਾਰਾ ਜਿਹੜਾ ਸਾਡਾ ਰੁਝਾਨ ਹੋਣਾ ਚਾਹੀਦਾ ਆ, ਹੈ
ਜੀ
ਬਿਲਕੁਲ ਜੀ,
ਨਾ। ਹੋ ਵੀ ਰਿਹਾ, ਹੋ ਵੀ ਰਿਹਾ।
ਹਾਂ
ਪਰ ਇਹ ਗੱਲ ਇਹ ਆ ਜੀ, ਕਿਸਾਨ ਸਾਡਾ ਜ਼ਿਮੀਂਦਾਰ ਜਿਹੜਾ ਉਹ ਬੀਜੂਗਾ ਤੇ ਤਾਂ ਜੇ ਇਹਦੀ ਖਪਤ ਹੋਏਗੀ। ਤੇ ਸਾਨੂੰ ਚਾਹੀਦਾ ਵੀ ਅਸੀਂ ਇਹਨਾਂ ਨੂੰ ਹੁਣ ਘਰਾਂ ਦੇ ਵਿੱਚ ਇਸਤੇਮਾਲ ਕਰਕੇ ਤੇ ਇਹਨਾਂ ਦੀ ਖਪਤ ਵਧਾਈਏ।
ਹਾਂਜੀ ਬਿਲਕੁਲ ਜੀ। ਜੀ ਮਿੱਠਾ ਸਿੰਘ ਜੀ, ਆਪਣੇ ਉਹ ਸੁੱਚੇ ਦਾ ਮੁੰਡਾ ਤੇਲੀ, ਉਹ ਇਹੀ ਕੰਮ ਕਰਦਾ।
ਹਾਂਜੀ ਹਾਂਜੀ,
ਉਹ ਸਾਰੇ ਜਿਹੜੇ ਆ ਮੋਟੇ ਅਨਾਜ ਉਗਾਉਂਦਾ ਜੀ, ਉਹਦੇ ਪੈਕਟ ਬਣਾ ਬਣਾ ਕੇ ਉਹਨੇ ਸਾਰੇ ਜਿੰਨੇ ਆਸ-ਪਾਸ ਡਾਕਟਰ ਨੇ ਜਾਂ ਜਿਹੜੇ ਬੰਦੇ ਅੱਜ ਦੀ ਡੇਟ ਵਿੱਚ ਆਪਣੀ ਸਿਹਤ ਪੱਖੀ ਜਿਹੜਾ ਪੂਰਾ ਧਿਆਨ ਰੱਖਦੇ ਆ, ਉਹਨਾਂ ਨੂੰ ਉਹ ਘਰ ਸਪਲਾਈ ਕਰਦਾ।
ਫਾਇਦੇ ਚ ਰਹੂ,
ਬਿਲਕੁਲ
ਹਾਂਜੀ
ਕਿਉਂਕਿ ਉਹਨੇ ਸ਼ੁਰੂ ਤੋਂ ਫੜ ਲਿਆ ਧੰਦਾ, ਹੈ ਨਾ।
ਹਾਂ, ਸ਼ੁਰੂ ਤੋਂ ਫੜ ਲਿਆ ਜੀ।
ਇਸ ਕਰਕੇ ਜਿਵੇਂ ਆਪਾਂ ਨੂੰ ਮਾਹਰ ਆਂਦੇ ਆ ਵੀ ਅਗੇਤੀਆਂ ਪਛੇਤੀਆਂ ਫਸਲਾਂ ਬੀਜੋ ਤੇ ਉਹਦਾ ਭਾਅ ਚੰਗਾ ਮਿਲਦਾ ਤੇ ਕਰੋ।
ਜੀ ਜੀ
ਹੁਣ ਜਿਹੜਾ ਅਜੇ ਇਹ ਸ਼ੁਰੂਆਤ ਹੋਈ ਆ, ਜਿਹੜਾ ਬੰਦਾ ਵੀ ਇਸ ਕਿੱਤੇ 'ਚ ਪੈ ਜਾਏਗਾ ਉਹ ਫਾਇਦੇ 'ਚ ਰਹਿ ਜਾਏਗਾ।
ਜੀ ਜੀ।
ਬਿਲਕੁਲ ਜੀ, ਬਿਲਕੁਲ,
ਕਿਉਂ ਡਾਕਟਰ ਸਾਹਿਬ?
ਤੇ ਮਿੱਠਾ ਸਿੰਘ ਜੀ, ਮੈਂ ਤਾਂ ਸਵੇਰੇ ਨਾਸ਼ਤਾ ਹੀ ਹੁਣ ਮਿਲਟਸ ਵਾਲਾ ਕਰਦਾ,
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਤੁਹਾਡੀ।
ਅੱਛਾ,
ਤੇ ਤੁਹਾਡੇ ਲਈ ਵੀ ਅੱਜ ਮੈਂ ਬਿਸਕੁਟ ਲੈ ਕੇ ਆਇਆ।
ਕਿਆ ਬਾਤ ਹੈ। ਤਾਂ ਹੀ ਫਿਰ ਆ ਲਾਲੀ ਜਿਹੜੀ ਭਖਦੀ ਪਈ ਆ।
ਹਾਂਜੀ, ਬਸ।
ਹਾਂਜੀ ਹਾਂ।
ਦੇਖੋ, ਗੱਲ ਇਹ ਆ ਵੀ ਇਹ ਤੇ ਡਾਕਟਰ ਵੀ ਕਹਿੰਦੇ ਆ ਵੀ ਸਾਡਾ ਜਿਹੜਾ ਮੂਲ ਅਨਾਜ ਹੈ, ਜਿੱਥੋਂ ਅਸੀਂ ਹੁਣ ਥੋੜਾ ਜਿਹਾ ਪਿੱਛਾਂ ਹਟ ਗਏ ਹੋਏ ਹਾਂ, ਪਹਿਲੋਂ ਖਾਂਦੇ ਸੀ, ਹੈ ਨਾ।
ਜੀ ਜੀ, ਬਿਲਕੁਲ ਖਾਂਦੇ ਸੀ,
ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਰੋਕਦੇ ਆ ਚੀਜ਼ਾਂ, ਫਾਈਬਰ ਬਹੁਤ ਹੁੰਦਾ ਆ ਇਹਦੇ ਵਿੱਚ, ਔਰ ਇਹ ਖਾਣ ਨਾਲ ਬਹੁਤ ਸਾਰੀਆਂ ਬਿਮਾਰੀਆਂ, ਜਿਵੇਂ ਮੈਂ ਪਹਿਲੇ ਕਿਹਾ ਵੀ ਰੋਕਦਾ ਆ।
ਜੀ, ਫਾਈਬਰ ਬਹੁਤ ਹੁੰਦਾ, ਹਾਂਜੀ
ਔਰ ਫਿਰ ਜਦੋਂ ਤੁਹਾਡਾ ਸਰੀਰ ਤੰਦਰੁਸਤ ਰਹੇਗਾ ਤੇ ਬਿਮਾਰੀ ਲਾਗੇ ਨਹੀਂ ਲੱਗਦੀ।
ਜੀ, ਨਾ ਬਿਲਕੁਲ ਜੀ
ਉਹ ਕੀ ਆਂਦੇ ਹੁੰਦੇ ਆ ਸਿਆਣੇ ਡਾਕਟਰ ਸਾਹਿਬ, ਮਾੜਾ ਢੱਗਾ ਛੇਤੀ ਰੋਗ,
ਬਸ ਬਿਲਕੁਲ
ਜੀ,
ਹੈ ਨਾ।
ਜੀ,
ਜਦ ਸਰੀਰ ਮਾੜਾ ਹੋਏਗਾ ਤੇ ਰੋਗ ਲੱਗਣੇ ਹੀ ਲੱਗਣੇ ਆ।
ਰੋਗ ਤਾਂ ਆਪਣੇ ਆਪ ਹੀ ਲੱਗਣੇ ਆ ਜੀ ਫਿਰ।
ਲੱਗਣੇ ਲੱਗ ਜੀ,
ਹਾਂਜੀ,
ਤੇ ਜੇ ਸਰੀਰ ਚੰਗਾ ਆ, ਤੰਦਰੁਸਤ ਆ, ਰੋਗ ਵੀ ਸੋਚ ਕੇ ਆਉਂਦਾ।
ਬਿਲਕੁਲ
ਇਸ ਲਈ ਸਾਰਿਆਂ ਨੂੰ ਬੇਨਤੀ ਇਹੋ ਹੀ ਆ ਬਈ ਇਹਨੂੰ ਖਪਤ ਸ਼ੁਰੂ ਕਰੋ, ਇਹਨੂੰ ਆਪਣੀ ਖੁਰਾਕ ਦਾ ਹਿੱਸਾ ਬਣਾਓ, ਤਾਂ ਕਿ ਸਾਡੇ ਜ਼ਿਮੀਂਦਾਰ ਵੀਰ ਜਿਹੜੇ ਆ ਉਹਨਾਂ ਨੂੰ ਕੱਲ੍ਹ ਨੂੰ ਕੋਈ ਮੰਡੀਕਰਨ ਦੀ ਸਮੱਸਿਆ ਨਾ ਆਵੇ।
ਜੀ ਜੀ, ਜੀ, ਨਾ ਆਵੇ ਜੀ,
ਨਾ
ਠੀਕ ਆ।
ਬਿਲਕੁਲ ਜੀ
ਤੇ ਡਾਕਟਰ ਸਾਹਿਬ ਆਏ ਆ, ਇਹਨਾਂ ਨਾਲ ਫਿਰ ਜਿਹੜੀ ਲੁਪਿੰਦਰ ਜੀ ਅੱਜ ਅਸੀਂ ਗੱਲ ਕਰਨੀ ਆ ਉਹ ਇਹ ਹੈ ਵੀ ਐਗਰੋ- ਪ੍ਰੋਸੈਸਿੰਗ ਕੇਂਦਰਾਂ ਰਾਹੀਂ ਕਿਸਾਨਾਂ ਦੀ ਆਮਦਨ 'ਚ ਵਾਧਾ।
ਜੀ, ਜੀ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੇ ਮੈਂ ਤੁਹਾਨੂੰ ਇਹੋ ਹੀ ਪੁੱਛਣਾ ਚਾਹਾਂ ਬਈ ਜਿਹੜੇ ਸਾਡੇ ਪੰਜਾਬ 'ਚ ਖੇਤੀ ਆਧਾਰਿਤ ਧੰਦੇ ਕਿੱਤੇ ਹੈ ਨੇ ਸਾਡੇ, ਇਹਨਾਂ ਦੀ ਕੀ ਮਹੱਤਤਾ ਕੀ ਆ ਸਾਡੇ?
ਬਿਲਕੁਲ ਜੀ, ਹਾਂਜੀ, ਬਿਲਕੁਲ ਜੀ। ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਸਾਨੂੰ ਸਭ ਨੂੰ ਪਤਾ ਹੈ ਵੀ ਪੰਜਾਬ ਸਾਡਾ ਇੱਕ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ। ਅਸੀਂ ਪੈਦਾਵਾਰ ਦੇ ਵਿੱਚ ਕੋਈ ਵੀ ਫਸਲ ਲੈ ਲਈਏ, ਚਾਹੇ ਅਸੀਂ ਜਿੰਸਾਂ ਦੀ ਗੱਲ ਕਰੀਏ, ਫਲ ਸਬਜ਼ੀਆਂ ਦੀ ਗੱਲ ਕਰੀਏ, ਅਸੀਂ ਬਹੁਤ ਮੱਲਾਂ ਮਾਰੀਆਂ ਨੇ ਅਤੇ ਉਹਦੇ ਕਰਕੇ ਸਾਡੇ ਦੇਸ਼ ਦੀ ਪੈਦਾਵਾਰ ਵੀ ਬਹੁਤ ਜ਼ਿਆਦਾ ਵਧੀ ਇਹਨਾਂ ਚੀਜ਼ਾਂ ਦੀ। ਪਰ ਜੇ ਅਸੀਂ ਦੂਜੇ ਪਾਸੇ ਦੇਖੀਏ ਵੀ ਇਹਨਾਂ ਨੂੰ ਅੱਗੇ ਪ੍ਰੋਸੈਸ ਕਰਕੇ ਇਹਨਾਂ ਦੀ ਕੀਮਤ 'ਚ ਵਾਧਾ ਕਰਨਾ ਜਾਂ ਖੇਤੀ ਆਮਦਨ ਵਧਾਉਣ ਦਾ ਇੱਕ ਜ਼ਰੀਆ ਬਣਾਉਣਾ, ਉਹ ਸ਼ਾਇਦ ਹਜੇ ਓਨਾ ਸਫਲ ਨਹੀਂ ਹੋਇਆ ਜਿੰਨਾ ਅਸੀਂ ਚਾਹੁੰਦੇ ਸੀ। ਅਤੇ ਇਸ ਕਰਕੇ ਹੁਣ ਜਦੋਂ ਜੇ ਪੰਜਾਬ ਦੇ ਵਿੱਚ ਜਿੰਸਾਂ ਦੀ ਪੈਦਾਵਾਰ ਬਹੁਤ ਹੈ, ਤਾਂ ਉਹਦੇ ਨਾਲ ਤੁਹਾਡਾ ਜਿਹੜਾ ਪ੍ਰੋਸੈਸਿੰਗ ਲਈ ਜਿਹੜੇ ਇਹਦੇ ਸਕੋਪ ਹੈ, ਇੰਡਸਟਰੀ ਜਿਹੜੀ ਹੈਗੀ ਹੈ ਛੋਟੇ ਪੱਧਰ ਦੀ, ਜਿਹੜੇ ਕਿਸਾਨ ਖੁਦ ਕਰ ਸਕਦੇ ਹੈ, ਉਹ ਬਹੁਤ ਹੀ ਇੱਕ ਕਾਮਯਾਬ ਹੋ ਸਕਦਾ ਹੈ। ਚਾਹੇ ਤੁਸੀਂ ਆਪਣੀਆਂ ਦਾਲਾਂ ਦੀ ਗੱਲ ਕਰ ਲਓ, ਤੁਸੀਂ ਕਣਕ ਦੀ ਗੱਲ ਕਰ ਲਓ, ਚਾਹੇ ਬਾਸਮਤੀ ਦੀ ਗੱਲ ਕਰ ਲਓ, ਤੇਲ ਬੀਜਾਂ ਦੀ ਗੱਲ ਕਰ ਲਓ, ਇਹ ਇਹੋ ਜਿਹੀਆਂ ਫਸਲਾਂ ਨੇ ਜਿਹੜੀਆਂ ਜਲਦੀ ਖਰਾਬ ਨਹੀਂ ਹੁੰਦੀਆਂ। ਤਾਂ ਕਿਸਾਨ ਆਪਣੇ ਪੱਧਰ 'ਤੇ ਇਹਨਾਂ ਦੀ ਮੁੱਢਲੀ ਪ੍ਰੋਸੈਸਿੰਗ ਕਰਕੇ ਇਹਨਾਂ ਨੂੰ ਇੱਕ ਖਾਣਯੋਗ ਚੀਜ਼ਾਂ ਦੇ ਵਿੱਚ ਬਦਲ ਸਕਦਾ ਹੈ ਅਤੇ ਆਪਣੀ ਜਿਹੜੀ ਆਮਦਨ ਦੇ ਵਿੱਚ ਵਾਧਾ ਕਰ ਸਕਦਾ ਹੈ। ਤਾਂ ਇਸ ਕਰਕੇ ਇਹਨਾਂ ਜਿਹੜੀਆਂ ਵੀ ਖੇਤੀ ਆਧਾਰਿਤ ਧੰਦਿਆਂ ਦੀ ਖਾਸ ਕਰਕੇ ਜਿਹੜੀ ਮੁੱਢਲੀ ਪ੍ਰੋਸੈਸਿੰਗ ਹੈ, ਉਹ ਕਿਸਾਨੀ ਪੱਧਰ 'ਤੇ ਬੜੀ ਆਸਾਨੀ ਨਾਲ ਹੋ ਸਕਦੀ ਹੈ ਔਰ ਉਹਦੀ ਜਿਹੜੀ ਮਹੱਤਤਾ ਹੈ ਪੰਜਾਬ ਦੇ ਵਿੱਚ, ਮੈਂ ਕਹੂੰਗਾ ਇਸ ਵੇਲੇ ਸਭ ਤੋਂ ਵੱਧ ਜਿਹੜਾ ਹੈਗਾ ਇਹਦੀ ਜਿਹੜਾ ਕਿਸਾਨ ਜਿਹੜੀ ਆਪਣੀ ਆਮਦਨ, ਜਿਵੇਂ ਅਸੀਂ ਕਹਿੰਦੇ ਹਾਂ ਵੀ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਹੈ ਜਾਂ ਉਸ ਤੋਂ ਵਧਾਉਣੀ ਹੈ, ਤਾਂ ਉਹ ਇਸ ਤਰ੍ਹਾਂ ਦੇ ਸਹਾਇਕ ਧੰਦਿਆਂ ਨਾਲ ਹੀ ਅਸੀਂ ਵਧਾ ਸਕਦੇ ਹਾਂ। ਜੇ ਅਸੀਂ ਕਹੀਏ ਵੀ ਅਸੀਂ ਸਿਰਫ ਪੈਦਾਵਾਰ ਕਰਕੇ ਆਮਦਨ ਵਧਾ ਲਾਂਗੇ, ਉਹ ਸ਼ਾਇਦ ਓਨਾ ਸੰਭਵ ਨਹੀਂ ਹੈ। ਤਾਂ ਇਸ ਕਰਕੇ ਪੰਜਾਬ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਹੈ ਚੀਜ਼ਾਂ ਦੀ ਬਹੁਤ ਮਹੱਤਤਾ ਹੈ। ਚਾਹੇ ਅਸੀਂ ਛੋਟੇ ਛੋਟੇ ਕਾਰਖਾਨੇ ਕਿਉਂ ਨਾ ਲਗਾ ਲਈਏ, ਜਿਨ੍ਹਾਂ ਦੀ ਕੋਈ ਬਹੁਤ ਹੀ ਜ਼ਿਆਦਾ ਕੀਮਤ ਵੀ ਨਹੀਂ ਲੱਗਦੀ ਸਾਡੀ, ਔਰ ਬਹੁਤ ਅੱਛਾ ਜਿਹੜਾ ਅਸੀਂ ਇਹਦੇ ਵਿੱਚ ਕੰਮ ਕਰ ਸਕਦੇ ਹਾਂ ਜੀ।
ਸੋ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਕਿ ਜਿਹੜੇ ਕਿਸਾਨ ਨੇ ਆਪਣੀ ਪੱਧਰ ਤੇ ਜਿਹੜੀ ਐਗਰੋ ਪ੍ਰੋਸੈਸਿੰਗ ਹੈ, ਉਹ ਆਸਾਨੀ ਨਾਲ ਕਰ ਸਕਦੇ ਆ।
ਹਾਂਜੀ, ਬਿਲਕੁਲ। ਹਾਂਜੀ।
ਪਰ ਆਪਾਂ ਦੇਖਦੇ ਹਾਂ ਕਿ ਜਿਹੜੀ ਐਗਰੋ ਪ੍ਰੋਸੈਸਿੰਗ ਆ, ਇਹਦੇ ਵਿੱਚ ਕਈ ਮੁਸ਼ਕਲਾਂ ਵੀ ਆਉਂਦੀਆਂ। ਕੋਈ ਨਾ ਕੋਈ ਮਾਡਲ ਆ ਜਾਂ ਕੋਈ ਤਕਨੀਕ ਜਿਹੜੀ ਆ, ਉਹਨੂੰ ਲਾਗੂ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਆਪਾਂ ਬਿਨਾਂ ਤਕਨੀਕ ਤੋਂ ਕੋਈ ਕੰਮ ਕਰਦੇ ਆ, ਕਈ ਵਾਰ ਆਪਣੇ ਕੋਲੋਂ ਗਲਤੀਆਂ ਵੀ ਹੋ ਜਾਂਦੀਆਂ।
ਬਿਲਕੁਲ ਜੀ। ਹਾਂਜੀ, ਬਿਲਕੁਲ। ਹਾਂਜੀ, ਬਿਲਕੁਲ।
ਜਿਹੜਾ ਐਗਰੋ ਪ੍ਰੋਸੈਸਿੰਗ ਦਾ ਯੂਨਿਟ ਆ, ਜਿਹੜਾ ਸਿਧਾਂਤ ਜਾਂ ਜਿਹੜਾ ਤੁਸੀਂ ਕੋਈ ਮਾਡਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਕਿਸਾਨਾਂ ਨੂੰ ਦਿੱਤਾ, ਉਹ ਮਾਡਲ ਕੀ ਹੈ ਜੀ?
ਹਾਂਜੀ, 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 ਬਿਲਕੁਲ ਬਿਲਕੁਲ ਜੀ, ਤੁਹਾਡਾ ਲੁਪਿੰਦਰ ਜੀ ਸਵਾਲ ਬਿਲਕੁਲ ਸਹੀ ਹੈ। ਖੇਤੀ ਜਦੋਂ ਅਸੀਂ ਪ੍ਰੋਸੈਸਿੰਗ ਦੀ ਗੱਲ ਕਰਦੇ ਹਾਂ, ਸਾਡੇ ਮਨ 'ਚ ਸਭ ਤੋਂ ਪਹਿਲਾਂ ਸਵਾਲ ਇਹੀ ਆਉਂਦਾ ਵੀ ਜਦੋਂ ਖਾਸ ਕਰਕੇ ਕਿਸਾਨਾਂ ਦੇ ਮਨ 'ਚ, ਜਿਹੜੇ ਮੇਨ ਇਹਨਾਂ ਦਾ ਕੰਮ ਜਿਹੜਾ ਹੈਗਾ ਕਾਸ਼ਤ ਦਾ ਹੈ, ਅਤੇ ਜਦੋਂ ਉਹ ਪ੍ਰੋਸੈਸਿੰਗ ਦਾ ਕੰਮ ਆਉਂਦਾ ਤਾਂ ਉਹਨਾਂ ਦੇ ਮਨ 'ਚ ਇੱਕ ਆਪਣੇ ਆਪ ਇੱਕ ਡਰ ਜਿਹਾ ਪੈਦਾ ਹੁੰਦਾ ਵੀ ਮੈਂ ਇਹ ਕੰਮ ਕਰ ਸਕਦਾ ਕਿ ਨਹੀਂ ਕਰ ਸਕਦਾ। ਪਰ ਜੇ ਅਸੀਂ ਖੇਤੀ ਪ੍ਰੋਸੈਸਿੰਗ, ਖੇਤੀ ਜਿੰਸਾਂ ਦੀ ਪ੍ਰੋਸੈਸਿੰਗ ਦੀ ਗੱਲ ਕਰੀਏ, ਖਾਸ ਕਰਕੇ ਮੁੱਢਲੀ ਪ੍ਰੋਸੈਸਿੰਗ ਦੀ ਗੱਲ ਕਰੀਏ, ਤਾਂ ਇਹ ਕੰਮ ਕਿਸਾਨੀ ਪੱਧਰ 'ਤੇ ਆਸਾਨੀ ਨਾਲ ਹੋ ਸਕਦੇ ਨੇ ਔਰ ਬਹੁਤ ਛੋਟੇ ਛੋਟੇ ਜਿਹੜੇ ਹੈਗੇ ਆ ਕੰਮ, ਜਿਹੜੇ ਛੋਟੀਆਂ ਮਸ਼ੀਨਾਂ ਦੇ ਨਾਲ ਜਿਹੜੇ ਅਸੀਂ ਕਰ ਸਕਦੇ ਹਾਂ। ਔਰ ਯੂਨੀਵਰਸਿਟੀ ਨੇ, ਜਿਹੜੀ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਐਗਰੋ ਪ੍ਰੋਸੈਸਿੰਗ ਕੰਪਲੈਕਸ, ਜਿਹਨੂੰ ਅਸੀਂ APC ਵੀ ਕਹਿ ਦਿੰਦੇ ਹਾਂ, ਐਗਰੋ ਪ੍ਰੋਸੈਸਿੰਗ ਕੰਪਲੈਕਸ ਦਾ ਇੱਕ ਸਿਧਾਂਤ ਜਿਹੜਾ ਬਣਾਇਆ, ਉਹਦੇ ਅੰਦਰ ਅਸੀਂ ਜਿਹੜੀਆਂ ਸਾਡੀਆਂ ਜਲਦੀ ਖਰਾਬ ਹੋਣ ਵਾਲੀਆਂ ਫਸਲਾਂ ਨਹੀਂ ਹੈਗੀਆਂ, ਜਿਵੇਂ ਕਣਕ ਹੈ ਤੁਹਾਡੀ, ਬਾਸਮਤੀ ਹੈ, ਜਾਂ ਸਾਡੇ ਇਹ ਮਿਲਟਸ ਮੋਟੇ ਅਨਾਜ ਨੇ, ਜਾਂ ਤੁਸੀਂ ਕਹਿ ਲਓ ਆਪਣੇ ਤੇਲ ਬੀਜ ਹੈ, ਦਾਲਾਂ ਨੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਜਲਦੀ ਖਰਾਬ ਨਹੀਂ ਹੁੰਦੀਆਂ। ਅਸੀਂ ਇਹਨਾਂ ਨੂੰ ਘਰਾਂ ਦੇ ਵਿੱਚ ਆਮ ਸਾਨੂੰ ਪਤਾ ਹੀ ਹੈ, ਅਸੀਂ ਢੋਲਾਂ ਦੇ ਵਿੱਚ ਸਟੋਰ ਕਰਕੇ ਵੀ ਰੱਖਦੇ ਹਾਂ। ਇਹ ਸਾਡੇ ਇਹਨਾਂ ਨੂੰ ਸਟੋਰ ਕਰਨ ਵਾਸਤੇ ਸਾਨੂੰ ਕੋਈ ਕੋਲਡ ਸਟੋਰ ਦੀ ਲੋੜ ਨਹੀਂ ਪੈਂਦੀ। ਜਿਵੇਂ ਫਲ ਸਬਜ਼ੀਆਂ ਦੇ ਵਿੱਚ ਤਾਂ ਸਾਨੂੰ ਲੋੜ ਪੈਂਦੀ ਹੈ, ਪਰ ਇਹਨਾਂ ਦੇ ਵਿੱਚ ਸਾਨੂੰ ਲੋੜ ਨਹੀਂ ਪੈਂਦੀ। ਔਰ ਇਹ ਜਿਹੜੀਆਂ ਇਹਨਾਂ ਚੀਜ਼ਾਂ ਦੇ ਅਸੀਂ ਅੱਗੇ ਚੀਜ਼ਾਂ ਬਣਾਉਣੀਆਂ ਨੇ, ਚਾਹੇ ਉਹ ਕਣਕ ਤੋਂ ਆਟਾ ਬਣਦਾ ਹੈ, ਤੇਲ ਬੀਜ ਤੋਂ ਤੇਲ ਬਣਦਾ ਹੈ, ਦਾਲਾਂ ਤੋਂ ਅਸੀਂ ਧੋਤੀ ਮੂੰਗੀ ਦਾਲ ਬਣਾਉਣੀ ਹੈ ਜਾਂ ਕੁਛ ਹੋਰ ਇਸ ਤਰ੍ਹਾਂ ਦੀ ਪ੍ਰੋਡਕਟ ਬਣਾਉਣੀਆਂ ਨੇ, ਜਾਂ ਅਸੀਂ ਕਹਿ ਲਓ ਪਸ਼ੂਆਂ ਵਾਸਤੇ ਫੀਡ ਤਿਆਰ ਕਰਨੀ ਹੈ, ਇਹ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਰੋਜ਼ਾਨਾ ਵਰਤੀਆਂ ਜਾਂਦੀਆਂ ਨੇ ਅਤੇ ਇਸ ਕਰਕੇ ਮਾਰਕੀਟਿੰਗ ਦੀ ਸਮੱਸਿਆ ਵੀ ਨਹੀਂ ਆਉਂਦੀ। ਅਸੀਂ ਘਰਾਂ ਦੇ ਵਿੱਚ ਰੋਜ਼ਾਨਾ ਇਹ ਚੀਜ਼ਾਂ ਵਰਤਦੇ ਹਾਂ। ਤਾਂ ਇਹ ਜਿਹੜੇ ਛੋਟੇ ਛੋਟੇ ਮਾਡਲ ਅਸੀਂ ਯੂਨੀਵਰਸਿਟੀ ਨੇ ਦਿੱਤੇ ਨੇ, ਆਮ ਤੌਰ 'ਤੇ ਕੀ ਹੁੰਦਾ, ਇਹ ਸਾਡੇ ਕਾਰਖਾਨੇ ਵੈਸੇ ਤਾਂ ਬਹੁਤ ਪਹਿਲਾਂ ਤੋਂ ਚੱਲ ਰਹੇ ਨੇ, ਪਰ ਜੇ ਅਸੀਂ ਗੱਲ ਕਰੀਏ, ਜਿਵੇਂ ਹੁਣ ਅਸੀਂ ਕਹਿੰਦੇ ਹਾਂ ਵੀ ਆਟਾ ਚੱਕੀ ਦੀ ਗੱਲ ਕਰ ਲਈਏ, ਚਲੋ ਇਹ ਇੱਕ ਬੜਾ ਛੋਟਾ ਜਿਹਾ ਯੂਨਿਟ ਜਿਹੜਾ ਹੈਗਾ ਕੰਮ ਹੈ, ਪਰ ਜਿਹੜੇ ਪਿੰਡਾਂ ਦੇ ਵਿੱਚ ਆਟਾ ਚੱਕੀਆਂ ਲੱਗੀਆਂ ਹੋਈਆਂ ਨੇ, ਉਹ ਜੇ ਅਸੀਂ ਗੱਲ ਕਰਦੇ ਹਾਂ ਤਾਂ ਉਹ ਹੁਣ ਅਸੀਂ ਯੂਨੀਵਰਸਿਟੀ ਨੇ ਕੀ ਕੀਤਾ ਵੀ ਜਿਹੜੇ ਪਹਿਲਾਂ ਜਿਵੇਂ ਪਾਣੀ ਵਾਲੇ ਘਰਾਟ ਚੱਲਦੇ ਸੀ, ਯੂਨੀਵਰਸਿਟੀ ਨੇ ਇੱਕ ਨਵਾਂ ਆਪਣਾ ਮਾਡਲ ਦਿੱਤਾ ਜਿਹਦੇ ਵਿੱਚ ਨਾ ਅਸੀਂ ਬਿਜਲੀ ਵਾਲੇ ਘਰਾਟ ਜਿਹੜੇ ਹੈਗੇ ਆ ਉਹ ਬਣਾਏ ਨੇ। ਆਮ ਚੱਕੀਆਂ ਜਿਹੜੀਆਂ ਸਾਡੀਆਂ 450 500 ਚੱਕਰਾਂ 'ਤੇ ਪ੍ਰਤੀ ਮਿੰਟ ਦੇ ਹਿਸਾਬ ਨਾਲ ਚੱਲਦੀਆਂ ਨੇ, ਪਰ ਜਿਹੜੇ ਬਿਜਲੀ ਵਾਲੇ ਘਰਾਟ ਨੇ ਉਹ 200-250 ਚੱਕਰਾਂ 'ਤੇ ਚੱਲਦੇ ਨੇ। ਉਹਦੇ ਕਰਕੇ ਉਹ ਜਿਹੜਾ ਆਟਾ ਨਹੀਂ ਸੜਦਾ ਅਤੇ ਕੁਆਲਿਟੀ ਜਿਹੜੀ ਬਹੁਤ ਵਧੀਆ ਰਹਿੰਦੀ ਹੈ। ਔਰ ਛੋਟਾ ਜਿਹਾ ਇੱਕ ਯੂਨਿਟ ਹੈ ਜਿਹੜਾ ਤੁਸੀਂ ਕਹਿ ਲਓ ਵੀ 2-3 ਲੱਖ ਰੁਪਏ ਦੇ ਵਿੱਚ ਇੱਕ ਅਸੀਂ ਇਕੱਲੀ ਇਹ ਚੀਜ਼ ਲਗਾਉਣੀ ਹੋਵੇ ਲਗਾ ਸਕਦੇ ਹਾਂ। ਇਸੇ ਤਰ੍ਹਾਂ ਸਾਡਾ ਜਿਹੜੀ ਬਾਸਮਤੀ ਝੋਨੇ ਨੂੰ ਪ੍ਰੋਸੈਸ ਕਰਨ ਦੀ ਗੱਲ ਹੈ, ਚਾਹੇ ਤੇਲ ਬੀਜਾਂ ਦੀ ਪ੍ਰੋਸੈਸ ਕਰਨ ਦੀ ਗੱਲ ਹੈ, ਉਹਦੇ ਵਿੱਚ ਅਸੀਂ ਜਿਹੜੀਆਂ ਇਸ ਮਾਡਲ ਦੇ ਵਿੱਚ ਜਾਂ ਸਿਧਾਂਤ ਦੇ ਵਿੱਚ ਅਸੀਂ ਜਿਹੜੀਆਂ ਸੁਧਰੀਆਂ ਹੋਈਆਂ ਮਸ਼ੀਨਾਂ ਨੂੰ ਅਸੀਂ ਸ਼ਾਮਲ ਕੀਤਾ ਤਾਂ ਕਿ ਜਿਹੜਾ ਇੱਕ ਸਾਡਾ ਪੁਰਾਣਾ ਟ੍ਰੈਡੀਸ਼ਨਲ ਕੰਮ, ਜਿਹੜਾ ਰਵਾਇਤੀ ਜਿਹੜੀਆਂ ਮਸ਼ੀਨਾਂ ਨਾਲ ਅਸੀਂ ਪ੍ਰੋਸੈਸ ਕਰਦੇ ਸੀ, ਉਹਦੇ ਵਿੱਚ ਚਾਹੇ ਤੁਹਾਡੇ ਚੌਲਾਂ ਦੇ ਵਿੱਚ ਉਹਦੀ ਤੁਹਾਨੂੰ ਉਨੀ ਰਿਕਵਰੀ ਨਹੀਂ ਮਿਲਦੀ। ਜਿਵੇਂ ਸਾਨੂੰ ਕੀ ਹੈ ਵੀ ਸਾਨੂੰ ਘੱਟੋ ਘੱਟ 65% ਚੌਲ ਮਿਲਣੇ ਚਾਹੀਦੇ ਆ ਜੇ ਅਸੀਂ ਬਾਸਮਤੀ ਦੀ ਪ੍ਰੋਸੈਸ ਕਰਦੇ ਹਾਂ। ਪਰ ਜੇ ਅਸੀਂ ਪੁਰਾਣੇ ਹੱਲਰਾਂ ਦੀ ਗੱਲ ਕਰੀਏ, ਉਹ 'ਚ ਸਾਨੂੰ 30-35% ਤੋਂ ਵੱਧ ਨਹੀਂ ਮਿਲਦੇ।
ਹੂੰ
ਪਰ ਜਿਹੜੀ ਇਹ ਨਵੀਂ ਮਸ਼ੀਨ ਹੈ, ਇਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਚੌਲਾਂ ਦੀ ਰਿਕਵਰੀ, ਜਿੰਨਾ ਇੱਕ ਵੱਡਾ ਸ਼ੈਲਰ ਮਾਡਰਨ ਜਿਹੜਾ ਹੈਗਾ ਆਧੁਨਿਕ ਸ਼ੈਲਰ ਦੇ ਵਿੱਚ ਅਸੀਂ ਰਿਕਵਰੀ ਲੈਂਦੇ ਹਾਂ, ਉਨੀ ਅਸੀਂ ਰਿਕਵਰੀ ਇੱਕ ਛੋਟੇ ਸ਼ੈਲਰ ਦੇ ਵਿੱਚ ਜਿਹੜਾ 2.5 ਲੱਖ ਰੁਪਏ ਦੇ ਵਿੱਚ ਅਸੀਂ ਲਗਾ ਕੇ ਲੈ ਸਕਦੇ ਹਾਂ। ਤਾਂ ਇਸ ਤਰ੍ਹਾਂ ਦੀਆਂ ਮਸ਼ੀਨਾਂ ਬਾਰੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਮਾਡਲ ਦੇ ਵਿੱਚ ਅਸੀਂ ਉਹਨਾਂ ਨੂੰ ਉਹ ਕਰਦੇ ਹਾਂ ਵੀ ਅਸੀਂ ਟ੍ਰੇਨਿੰਗਾਂ ਵੀ ਦਿੰਦੇ ਹਾਂ ਤੇ ਔਰ ਲੋਕਾਂ ਨੂੰ ਇਹ ਕਿਸਾਨਾਂ ਨੂੰ ਇਹਦੇ ਬਾਰੇ ਦੱਸਦੇ ਵੀ ਹਾਂ ਸਾਰਾ।
ਜੀ ਬਿਲਕੁਲ
ਜੀ,
ਹਾਂਜੀ ਬਿਲਕੁਲ, ਹਾਂਜੀ
ਗੱਲ ਸਹੀ ਆ ਡਾਕਟਰ ਸਾਹਿਬ ਤੁਹਾਡੀ। ਹੁਣ ਗੱਲ ਇਹ ਆ ਜਾਂਦੀ ਆ ਵੀ ਜਿਵੇਂ ਤੁਸੀਂ ਸਾਨੂੰ ਦੱਸਦੇ ਪਏ ਹੋ ਕਿ ਛੋਟੇ ਛੋਟੇ ਯੂਨਿਟ ਅਸੀਂ ਲਾ ਕੇ ਕਰ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਇੱਕ ਬੰਦਾ ਹੁਣ ਸਾਰੇ ਯੂਨਿਟ ਤੇ ਲਾ ਨਹੀਂ ਸਕਦਾ, ਹੈ ਨਾ?
ਬਿਲਕੁਲ ਜੀ, ਹਾਂਜੀ ਬਿਲਕੁਲ
ਕਿਉਂ ਲੁਪਿੰਦਰ ਜੀ?
ਬਿਲਕੁਲ ਸਹੀ ਗੱਲ।
ਜੀ, ਹਾਂਜੀ
ਕਿਸ ਤਰ੍ਹਾਂ ਦੇ ਜਿਹੜੇ ਆ APC ਲਗਵਾਉਣ ਨਾਲ, ਹੈ ਨਾ, ਕਿਹੜੀਆਂ ਕਿਹੜੀਆਂ ਜਿਨਸਾਂ ਸਾਡੇ ਕੋਲ, ਵਿਸਤਾਰ ਨਾਲ ਸਾਨੂੰ ਕਿਸਾਨ ਵੀਰਾਂ ਨੂੰ ਦੱਸੋ ਤਾਂ ਕਿ ਸਾਡੇ ਇਹ ਵੀ ਹੋਵੇ ਵੀ ਜਿਹੜੀ ਅਸੀਂ ਫਸਲ ਬੀਜਦੇ ਹਾਂ, ਜਿਹੜਾ ਉਤਪਾਦਨ ਲੈਂਦੇ ਹਾਂ, ਉਸ ਤਰ੍ਹਾਂ ਦਾ ਇਹ ਯੂਨਿਟ ਲਾਈਏ, ਹੈ ਨਾ, ਤਾਂ ਕਿ ਅਸੀਂ ਉਹਦੀ ਪ੍ਰੋਸੈਸਿੰਗ ਸਹੀ ਤਰੀਕੇ ਨਾਲ ਕਰਕੇ ਉਹਦੀ ਮੰਡੀਕਾਰੀ ਕਰ ਸਕੀਏ।
ਹਾਂਜੀ, ਬਿਲਕੁਲ, ਹੂੰ ਹੂੰ ਬਿਲਕੁਲ ਜੀ, ਠੀਕ ਹੈ, ਬਿਲਕੁਲ ਜੀ, ਬਿਲਕੁਲ। ਹਾਂਜੀ, ਪਹਿਲਾਂ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ APC ਬਾਰੇ ਦੱਸਣਾ ਚਾਹੂੰਗਾ ਵੀ APC ਅਸੀਂ ਕਹਿੰਦੇ ਕਿਹਨੂੰ ਆ। APC ਅਸੀਂ ਐਗਰੋ ਪ੍ਰੋਸੈਸਿੰਗ ਕੰਪਲੈਕਸ, ਅਸੀਂ ਉਸ ਇੱਕ ਫੈਕਟਰੀ ਨੂੰ ਕਹਿ ਲਓ ਜਾਂ ਤੁਸੀਂ ਉਦਯੋਗ ਨੂੰ ਕਹਿ ਲਓ, ਅਸੀਂ ਉਹਨੂੰ ਨਾਮ ਦਿੰਦੇ ਹਾਂ ਜਿੱਥੇ ਅਸੀਂ ਘੱਟੋ ਘੱਟ ਦੋ ਫਸਲਾਂ ਦੀ ਪ੍ਰੋਸੈਸਿੰਗ ਕਰਦੇ ਹਾਂ।
ਹਾਂ।
ਕਿਉਂਕਿ ਉਹਦੇ ਨਾਲ ਕੀ ਹੈ, ਸਾਡੇ ਜਿਹੜੇ ਮਹਿਕਮੇ ਕੋਈ ਸਬਸਿਡੀ ਦਿੰਦੇ, ਉਹਨਾਂ ਦੀ ਇੱਕ ਉਹ ਸ਼ਰਤ ਹੁੰਦੀ ਹੈ ਵੀ ਇੰਨਾ ਕੁ ਤੁਹਾਡਾ ਜਿਹੜਾ ਹੈਗਾ ਯੂਨਿਟ ਹੋਣਾ ਚਾਹੀਦਾ, ਫਿਰ ਹੀ ਤੁਸੀਂ ਜਿਹੜੀ ਇਹਦੀ ਪ੍ਰੋਸੈਸਿੰਗ ਕਰ ਸਕਦੇ ਹੋ। ਤੇ ਇਹ ਜਿਹੜੀਆਂ ਅਸੀਂ ਦੂਜਾ APC ਦੇ ਵਿੱਚ ਅਸੀਂ ਐਗਰੋ ਪ੍ਰੋਸੈਸਿੰਗ ਕੰਪਲੈਕਸ ਦੇ ਵਿੱਚ ਅਸੀਂ ਉਹ ਫਸਲਾਂ ਚੁਣਦੇ ਹਾਂ ਜਿਨ੍ਹਾਂ ਨੂੰ ਕਿਸਾਨਾਂ ਨੂੰ ਉਹਨਾਂ ਨੂੰ ਸਟੋਰ ਕਰਨ ਦੇ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ, ਜਿਨ੍ਹਾਂ ਦਾ ਤੁਸੀਂ ਕਹਿ ਲਓ ਵੀ ਉਹਨਾਂ ਦੀ ਨਮੀ ਜਿਹੜੀ ਹੈਗੀ ਹੈ 10-12% ਜਾਂ 14% ਤੋਂ ਜ਼ਿਆਦਾ ਨਹੀਂ ਹੁੰਦੀ। ਅਸੀਂ ਜਿਹੜਾ ਐਗਰੋ ਪ੍ਰੋਸੈਸਿੰਗ ਕੰਪਲੈਕਸ ਦੇ ਵਿੱਚ ਫਲ ਸਬਜ਼ੀਆਂ ਦੀ ਗੱਲ ਨਹੀਂ ਕਰਦੇ ਜਿਨ੍ਹਾਂ ਦੀ ਨਮੀ 80% ਦੇ ਕਰੀਬ ਹੁੰਦੀ ਹੈ, ਕਿਉਂਕਿ ਸਾਨੂੰ ਪਤਾ ਹੈ ਜੇ ਅਸੀਂ ਫਲ ਸਬਜ਼ੀਆਂ ਦੀ ਗੱਲ ਕਰੀਏ ਤਾਂ ਸਾਨੂੰ ਇੱਕ ਤਾਂ ਪਹਿਲਾਂ ਉਹਨਾਂ ਦੀ ਸਟੋਰੇਜ ਦੀ ਸਾਨੂੰ ਬਹੁਤ ਵੱਡਾ ਖਰਚਾ ਕਰਨਾ ਪੈਣਾ, ਕੋਲਡ ਸਟੋਰ ਲਾਉਣਾ ਪਏਗਾ। ਦੂਜਾ, ਜਿਹੜੀਆਂ ਅਸੀਂ ਇਹਨਾਂ ਤੋਂ ਚੀਜ਼ਾਂ ਪੈਦਾ ਕਰਾਂਗੇ, ਚਾਹੇ ਉਹ ਜੂਸ ਹੈ, ਤੁਹਾਡਾ ਕੋਈ ਵੀ ਚੀਜ਼ ਹੈ, ਉਹ ਸਾਡੇ ਘਰਾਂ ਦੇ ਵਿੱਚ ਰੋਜ਼ਾਨਾ ਨਹੀਂ ਵਰਤੀਆਂ ਜਾਂਦੀਆਂ ਤੇ ਸਾਨੂੰ ਮਾਰਕੀਟਿੰਗ ਦੀ ਸਮੱਸਿਆ ਆਊ। ਤੋ ਇਸ ਤਰ੍ਹਾਂ ਦੇ ਉਦਯੋਗ ਨੇ ਜਿਹੜੇ ਉਹ ਵੱਡੇ ਪੱਧਰ ਤੇ ਜ਼ਿਆਦਾ ਕਾਮਯਾਬ ਨੇ। ਪਰ ਜੇ ਅਸੀਂ ਖੇਤੀ ਜਿੰਸਾਂ ਦੀ ਗੱਲ ਕਰਦੇ ਹਾਂ ਤਾਂ ਮੁੱਢਲੀ ਪ੍ਰੋਸੈਸਿੰਗ, ਮਤਲਬ ਮੁੱਢਲੀ ਪ੍ਰੋਸੈਸਿੰਗ ਤੋਂ ਮੇਰਾ ਮਤਲਬ ਹੈ ਅਸੀਂ ਕਿਸੇ ਵੀ ਜਿੰਸ ਨੂੰ ਖਾਣਯੋਗ ਬਣਾਉਣਾ ਹੈ, ਉਹ ਸਾਡੀ ਮੁੱਢਲੀ ਪ੍ਰੋਸੈਸਿੰਗ ਹੈ।
ਜੀ ਜੀ
ਜਿਵੇਂ ਕਣਕ ਤੋਂ ਆਟਾ ਬਣਾ ਲਿਆ, ਝੋਨੇ ਤੋਂ ਜਾਂ ਜੀਰੀ ਤੋਂ ਅਸੀਂ ਚੌਲ ਕੱਢ ਲਏ, ਬਾਸਮਤੀ ਤੋਂ ਅਸੀਂ ਚੌਲ ਕੱਢ ਲਏ, ਜਾਂ ਤੇਲ ਬੀਜਾਂ ਤੋਂ ਅਸੀਂ ਤੇਲ ਤਿਆਰ ਕਰ ਲਿਆ, ਉਹ ਸਾਡੀਆਂ ਇੱਕ ਮੁੱਢਲੀ ਪ੍ਰੋਸੈਸਿੰਗ ਦਾ ਕੰਮ ਹੈ ਜੀ। ਤਾਂ ਇਹ ਇੱਕ ਐਗਰੋ ਪ੍ਰੋਸੈਸਿੰਗ ਦਾ ਇੱਕ ਇਹ ਵੀ ਚੀਜ਼ ਹੈ ਵੀ ਅਸੀਂ ਇਹੀ ਚੀਜ਼ਾਂ ਬਾਰੇ ਅਸੀਂ ਗੱਲ ਕਰਨੀ ਹੈ ਵੀ ਜਿਨ੍ਹਾਂ ਨੂੰ ਅਸੀਂ ਖਾਣਯੋਗ ਬਣਾਉਣਾ। ਤੀਜਾ ਇਹਦਾ ਮੁੱਖ ਮਕਸਦ ਹੈ ਵੀ ਸਾਡੇ ਕੋਲ ਜਦੋਂ ਇੰਨੀ ਜ਼ਿਆਦਾ ਪੈਦਾਵਾਰ ਹੋ ਗਈ, ਜੇ ਅਸੀਂ ਉਹਦੀ ਪ੍ਰੋਸੈਸਿੰਗ ਨਹੀਂ ਕਰਾਂਗੇ, ਉਹਨੂੰ ਪ੍ਰੋਪਰ ਢੰਗ ਨਾਲ ਸਟੋਰ ਨਹੀਂ ਕਰਾਂਗੇ, ਤਾਂ ਸਾਡੇ ਕੋਲ ਜਿਹੜੇ ਹੈ ਨੁਕਸਾਨ ਵਧਣਗੇ। ਸਾਡੇ ਕੋਲ ਤੇਲ ਬੀਜਾਂ ਦੇ ਦਾਲਾਂ ਦੇ ਵਿੱਚ ਜਾਂ ਇਹਨਾਂ ਦੇ ਵਿੱਚ ਸਾਡੇ ਕਾਫੀ 10% ਦੇ ਕਰੀਬ ਸਾਡੇ ਨੁਕਸਾਨ ਹੋ ਜਾਂਦੇ ਆ। ਜੇ ਅਸੀਂ ਫਲਾਂ ਸਬਜ਼ੀਆਂ ਦੀ ਗੱਲ ਕਰੀਏ, ਉਹ ਤਾਂ ਸਾਡੇ ਨੁਕਸਾਨ ਬਹੁਤ ਹੀ ਜ਼ਿਆਦਾ ਨੇ।
ਜੀ ਜੀ
ਸੋ ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਹੈ ਵੀ ਜਿਹੜੀਆਂ ਛੋਟੀਆਂ ਮਸ਼ੀਨਾਂ ਅਸੀਂ ਐਗਰੋ ਪ੍ਰੋਸੈਸਿੰਗ ਕੇਂਦਰ ਵਿੱਚ ਲਾਣੇ ਆ, ਵੀ ਉਹਨਾਂ ਤੋਂ ਅਸੀਂ ਫਾਇਦਾ ਲੈ ਕੇ ਆਪਣੀ ਆਮਦਨ 'ਚ ਵਾਧਾ ਕਰ ਸਕਦੇ ਹਾਂ।
ਹਾਂਜੀ ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ।
ਪਰ ਨਾਲ ਤੁਸੀਂ ਇਹ ਵੀ ਦੱਸਿਆ ਵੀ 3 ਤੋਂ 4 ਲੱਖ ਰੁਪਈਆ ਜਿਹੜਾ ਆ ਸ਼ੁਰੂਆਤੀ ਵਿੱਚ ਖਰਚਾ ਆ ਜਾਂਦਾ।
ਹਾਂਜੀ।
ਹੁਣ ਇੱਕ ਜਿਹੜਾ ਛੋਟਾ ਕਿਸਾਨ ਆ, ਜਦੋਂ ਉਹਨੇ ਪ੍ਰੋਸੈਸਿੰਗ ਦਾ ਕੰਮ ਸ਼ੁਰੂ ਕਰਨਾ, ਮੰਨ ਲਓ ਉਹਨੇ ਕੋਹਲੂ ਲਾਣਾ ਜਾਂ ਉਹਨੇ ਹੋਰ ਜਿਹੜਾ ਤੁਸੀਂ ਦੱਸਿਆ ਮਸ਼ੀਨਾਂ ਲੈਣੀਆਂ, ਮਕੈਨੀਕਲ ਜਿਹੜੀਆਂ ਮਸ਼ੀਨਾਂ ਲੈਣੀਆਂ, ਜਿਹੜਾ ਇਹ 4 ਲੱਖ ਰੁਪਈਆ ਉਹਨੂੰ ਲੱਗਦਾ ਵੀ ਬਹੁਤ ਜ਼ਿਆਦਾ ਆ, ਸ਼ੁਰੂਆਤ ਵਿੱਚ ਬਹੁਤ ਸਾਰੇ ਰਿਸਕ ਵੀ ਨੇ, ਵੀ ਇਹ ਜਿਹੜਾ 4 ਲੱਖ ਰੁਪਇਆ ਖਰਚਾ ਹੁੰਦਾ ਹੈ, ਇਹ 'ਤੇ ਕੋਈ ਸਰਕਾਰ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਵਿੱਤੀ ਸਹਾਇਤਾ ਜਾਂ ਟ੍ਰੇਨਿੰਗ ਵੀ ਮੁਹੱਈਆ ਕਰਵਾਈ ਜਾਂਦੀ?
ਹੂੰ ਹਾਂਜੀ ਹਾਂਜੀ ਬਿਲਕੁਲ। ਹਾਂਜੀ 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 ਹਾਂਜੀ। ਬਿਲਕੁਲ ਜੀ, ਤੁਹਾਡਾ ਸਵਾਲ ਬਿਲਕੁਲ ਵਾਜਿਬ ਹੈ ਜੀ ਲੁਪਿੰਦਰ ਜੀ। ਜਿੱਥੋਂ ਤੱਕ ਇਹਦੇ ਤਕਨੀਕੀ ਜਾਣਕਾਰੀ ਦਾ ਸੰਬੰਧ ਹੈ, ਉਸ ਵਿੱਚ ਤਾਂ ਅਸੀਂ ਜਿਹੜਾ ਹੈਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਹੁਤ ਵੱਡਾ ਜਿਹੜਾ ਹੈਗਾ ਰੋਲ ਇਹ 'ਚ ਕਰ ਰਹੀ ਹੈ। ਅਸੀਂ ਜਿਹੜੇ ਹੈਗੇ ਪਿੰਡਾਂ ਦੇ ਵਿੱਚ ਕਿਸਾਨਾਂ ਕੋਲੇ ਜਾ ਕੇ ਉਹਨਾਂ ਨੂੰ ਇਸ ਬਾਰੇ ਲੈਕਚਰ ਵੀ ਦਿੰਦੇ ਹਾਂ ਵੀ ਤੁਸੀਂ ਉਹਨਾਂ ਨੂੰ ਅਸੀਂ ਪ੍ਰਦਰਸ਼ਨੀਆਂ ਵੀ ਦਿਖਾਉਂਦੇ ਹਾਂ। ਸਾਡੇ ਕੋਲ ਯੂਨੀਵਰਸਿਟੀ ਦੇ ਵਿੱਚ ਵੀ ਇਸ ਤਰ੍ਹਾਂ ਦੇ APC ਦਾ ਜਿਹੜਾ ਹੈਗਾ ਐਗਰੋ ਪ੍ਰੋਸੈਸਿੰਗ ਕੰਪਲੈਕਸ ਲੱਗੇ ਹੋਏ ਨੇ, ਜਿਨ੍ਹਾਂ ਨੂੰ ਅਸੀਂ ਉੱਥੇ ਦਿਖਾਉਂਦੇ ਵੀ ਹਾਂ ਕਿਸਾਨਾਂ ਨੂੰ, ਔਰ ਅਸੀਂ ਜਿਹੜੀ ਇਹਦੀਆਂ ਟ੍ਰੇਨਿੰਗਾਂ ਵੀ ਸਿਖਲਾਈ ਵੀ ਦਿੰਦੇ ਹਾਂ। ਸਾਡਾ 5 ਦਿਨ ਦਾ ਟ੍ਰੇਨਿੰਗ ਕੋਰਸ ਹੁੰਦਾ ਹੈ ਯੂਨੀਵਰਸਿਟੀ ਦੇ ਵਿੱਚ, ਸਾਲ ਦੇ ਵਿੱਚ 3 ਜਾਂ 4 ਵਾਰੀ ਟ੍ਰੇਨਿੰਗ ਕੋਰਸ ਲੱਗਦਾ ਹੈ। ਬਾਕੀ ਜੇ ਕੋਈ ਕਿਸਾਨ ਟ੍ਰੇਨਿੰਗ ਕੋਰਸ ਨਹੀਂ ਵੀ ਲਗਾਉਂਦਾ ਤਾਂ ਸਾਡੇ ਨਾਲ ਸਿੱਧਾ ਸੰਪਰਕ ਕਰਕੇ ਅਸੀਂ ਉਹਨੂੰ ਇਕੱਲੇ ਨੂੰ ਵੀ ਉਹਦੀ ਜਿਹੜੀ ਜਾਣਕਾਰੀ ਪੂਰੀ ਦੇ ਦਿੰਦੇ ਹਾਂ ਵੀ ਤੁਸੀਂ ਕਿਵੇਂ ਲਗਾਉਣਾ ਇਹ।
ਜੀ।
ਤੋ ਇਹ ਤਾਂ ਹੋ ਗਿਆ ਤਕਨੀਕੀ ਜਾਣਕਾਰੀ ਦੀ ਗੱਲ, ਪਰ ਜਿਹੜੀ ਵਿੱਤੀ ਸਹਾਇਤਾ ਦੀ ਗੱਲ ਹੈ ਉਹ ਪੰਜਾਬ ਸਰਕਾਰ ਦੇ ਕਈ ਅਦਾਰੇ ਨੇ, ਕੇਂਦਰ ਸਰਕਾਰ ਦੇ ਕਈ ਅਦਾਰੇ ਨੇ ਜਿਹੜੇ ਇਹਦੇ ਵਿੱਚ ਮਦਦ ਕਰਦੇ ਨੇ।
ਜੀ। ਹੂੰ ਹੂੰ
ਚਾਹੇ ਉਹ ਤੁਸੀਂ ਆਪਣਾ ਖਾਦੀ ਬੋਰਡ ਵਾਲਿਆਂ ਦਾ ਲੈ ਲਓ, ਉਹ ਕਾਫੀ ਇਹਦੇ ਵਿੱਚ ਮਦਦ ਕਰਦਾ ਵੀ ਜਿਹੜੀ ਐਗਰੋ ਪ੍ਰੋਸੈਸਿੰਗ, ਮੁੱਢਲੀ ਪ੍ਰੋਸੈਸਿੰਗ ਵਾਲੀ ਜਿਹੜੀਆਂ ਮਸ਼ੀਨਾਂ ਲਗਾਉਣ ਦੇ ਵਿੱਚ ਕੁਛ ਵਿੱਤੀ ਸਹਾਇਤਾ ਵੀ ਦਿੰਦੇ ਨੇ।
ਜੀ।
ਫਿਰ ਸਾਡਾ ਪੰਜਾਬ ਐਗਰੋ ਇੰਡਸਟਰੀ ਕਾਰਪੋਰੇਸ਼ਨ ਜਿਹੜੀ ਹੈ, ਉਹਦਾ ਸਾਡੇ ਯੂਨੀਵਰਸਿਟੀ ਦੇ ਨਾਲ, ਸਾਡੇ ਡਿਪਾਰਟਮੈਂਟ ਦੇ ਨਾਲ ਟਾਈ ਅਪ ਵੀ ਹੈ ਵੀ ਜਿਹੜੀ ਆਪਣੀ ਹੁਣ ਇੱਕ ਨਵੀਂ ਸਕੀਮ ਆਈ ਸੀ Prime Minister ਦੀ ਜਿਹੜੀ ਹੈਗੀ ਆ PMFME scheme ਹੈ, ਜਿਹਦੇ ਵਿੱਚ ਮਤਲਬ ਛੋਟੇ ਪੱਧਰ ਦੇ ਜਿਹੜੇ ਕਿਸਾਨੀ ਖੇਤੀ ਕਿੱਤੇ ਨੇ ਉਹਨਾਂ ਦੇ ਵਿੱਚ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ।
ਹੂੰ
ਪਰ ਉਹ ਵਿੱਤੀ ਸਹਾਇਤਾ ਅਸੀਂ ਜਿਹੜੀ ਹੈਗੀ ਆ ਪੰਜਾਬ ਐਗਰੋ ਇੰਡਸਟਰੀ ਕਾਰਪੋਰੇਸ਼ਨ ਤੇ ਸਾਡੇ ਡਿਪਾਰਟਮੈਂਟ ਦੇ ਥਰੂ ਹੀ ਉਹਨਾਂ ਨੂੰ ਜਿਹੜੀ ਮਿਲਦੀ ਹੈ ਟ੍ਰੇਨਿੰਗ ਤੋਂ ਬਾਅਦ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਇਹ ਤੁਸੀਂ ਦੱਸਿਆ ਸਾਨੂੰ ਵੀ ਕੁਝ ਅਦਾਰੇ ਇਹੋ ਜਿਹੇ ਨੇ ਜਿਹੜੇ ਸੂਬਾ ਸਰਕਾਰ ਹੈ ਜਾਂ ਕੇਂਦਰ ਸਰਕਾਰ ਹੈ ਵਿੱਤੀ ਸਹਾਇਤਾ ਦਿੰਦੇ ਆ।
ਹਾਂਜੀ, ਬਿਲਕੁਲ ਜੀ। ਹਾਂਜੀ
ਇਹ ਦੇਖੋ, ਜਦੋਂ ਸਾਨੂੰ ਕੋਈ ਲੁਪਿੰਦਰ ਜੀ ਸਹਾਇਤਾ ਮਿਲਦੀ ਆ ਕਿਸੇ ਸਮੂਹ ਵੱਲੋਂ ਜਾਂ ਕਿਸੇ ਸਰਕਾਰ ਵੱਲੋਂ, ਫਿਰ ਸਰਕਾਰ ਦੀਆਂ ਜਾਂ ਯੂਨੀਵਰਸਿਟੀ ਦੀਆਂ ਕੁਝ ਹਦਾਇਤਾਂ ਹੁੰਦੀਆਂ ਹੈ, ਕੁਝ ਸ਼ਰਤਾਂ ਹੁੰਦੀਆਂ ਉਹਨਾਂ ਦੀਆਂ
ਜੀ।
ਹਾਂਜੀ
ਵੀ ਆਹ ਲੋਕ ਨੇ ਜਿਹੜੇ ਆਹ ਫਾਇਦੇ ਲੈ ਸਕਦੇ ਆ ਜਾਂ ਆਹ ਲੋਕ ਹੈ ਇਹਨਾਂ ਕੋਲ ਕੀ ਹੋਣਾ ਚਾਹੀਦਾ ਵੀ ਇਹ ਜਿਹੜਾ ਇਹ ਆਪਣਾ ਸੈਂਟਰ ਬਣਾ ਸਕਦਾ।
ਹਾਂਜੀ।
ਉਹ ਕੋਈ ਖਾਸ ਹਦਾਇਤਾਂ ਹੈ ਸਾਡੇ ਕਿਸਾਨ ਵੀਰਾਂ ਲਈ?
ਦੇਖੋ ਜੀ, ਉਹਦੇ ਵਿੱਚ ਮਿੱਠਾ ਸਿੰਘ ਜੀ ਇੱਕ ਗੱਲ ਤਾਂ ਬਹੁਤ ਜ਼ਰੂਰੀ ਹੈ ਵੀ ਜਿਹਨੇ ਕਿਸਾਨ ਨੇ ਇਸ ਤਰ੍ਹਾਂ ਦਾ ਕੰਮ ਕਰਨਾ ਹੈ, ਉਹ ਖੇਤੀਬਾੜੀ ਯੂਨੀਵਰਸਿਟੀ ਤੋਂ ਟ੍ਰੇਨਿੰਗ ਜ਼ਰੂਰ ਲਵੇ।
ਹਾਂ,
ਇਹ ਚਾਹੇ ਜਿਹੜਾ ਵੀ ਮਹਿਕਮਾ, ਚਾਹੇ ਖਾਦੀ ਬੋਰਡ ਵਾਲੇ ਹੈ ਜਾਂ ਸਾਡੇ ਪੰਜਾਬ ਐਗਰੋ ਵਾਲੇ ਹੈ, ਉਹ ਉਹਨਾਂ ਦੀ ਇੱਕ ਸ਼ਰਤ ਹੈ ਵੀ ਤੁਸੀਂ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਹੋਣੀ ਚਾਹੀਦੀ ਹੈ।
ਖੇਤੀ ਆਧਾਰਿਤ ਧੰਦਿਆਂ ਸੰਬੰਧੀ ਸਾਡਾ ਜਿਹੜਾ ਯੂਨੀਵਰਸਿਟੀ ਦਾ 5 ਦਿਨਾਂ ਦਾ ਕੋਰਸ ਹੈ, ਉਹ ਮਤਲਬ ਉਹਨਾਂ ਨੇ ਲਗਾਇਆ ਹੋਣਾ ਚਾਹੀਦਾ ਹੈ, ਜਾਂ ਸਾਡੇ ਵਿਭਾਗ ਦੇ ਵਿੱਚ ਪ੍ਰੋਸੈਸਿੰਗ ਅਤੇ ਫੂਡ ਇੰਜੀਨੀਅਰਿੰਗ ਵਿਭਾਗ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਹੈ, ਉੱਥੋਂ ਚਾਹੇ ਉਹਨੇ ਇੱਕ ਦਿਨ ਦਾ ਹੀ ਆਪਣੇ ਕੋਲ ਆ ਕੇ ਸਾਡੇ ਕੋਲੋਂ ਇੱਕ ਸਰਟੀਫਿਕੇਟ ਲਿਆ ਹੋਵੇ।
ਜੀ।
ਜਦੋਂ ਅਸੀਂ ਉਹ ਸਾਡੇ ਕੋਲ ਆਏਗਾ, ਅਸੀਂ ਉਹਨੂੰ ਸਾਰਾ ਇਹ ਚੀਜ਼ਾਂ ਸਮਝਾਵਾਂਗੇ, ਮਸ਼ੀਨਾਂ ਦਿਖਾਵਾਂਗੇ, ਤਾਂ ਅਸੀਂ ਉਹਨੂੰ ਇੱਕ ਸਰਟੀਫਿਕੇਟ ਵੀ ਦੇਵਾਂਗੇ ਵੀ ਤੂੰ ਆਹ ਜਿਹੜਾ ਹੈਗਾ ਇਸ ਤਰ੍ਹਾਂ ਦੀ ਜਾਣਕਾਰੀ ਸਾਡੇ ਤੋਂ ਲਈ ਹੈ ਔਰ ਤੂੰ ਇਹਦੇ ਲਈ ਜਿਹੜਾ ਇਹ ਕੰਮ ਕਰਨ ਦੇ ਯੋਗ ਹੈ। ਤਾਂ ਫਿਰ ਉਹ ਜਿਹੜਾ ਹੈਗਾ ਇਹਨਾਂ ਅਦਾਰਿਆਂ ਤੋਂ ਵਿੱਤੀ ਸਹਾਇਤਾ ਲੈ ਸਕਦਾ। ਉਹਦੇ ਵਿੱਚ ਜਦੋਂ ਅਦਾਰਿਆਂ ਤੋਂ ਵਿੱਤੀ ਸਹਾਇਤਾ ਲੈਂਦਾ ਤਾਂ ਉਹ ਪੂਰੀ ਰਿਪੋਰਟ ਵੀ ਬਣਦੀ ਹੈ ਔਰ ਬੈਂਕ ਤੋਂ ਵੀ ਜਿਹੜਾ ਹੈਗਾ ਲੋਨ ਵਗੈਰਾ ਜਿਹੜਾ ਉਹਨਾਂ ਨੂੰ ਮਿਲਦਾ ਹੈ। ਇਸ ਤਰ੍ਹਾਂ ਦਾ ਜਿਹੜਾ ਹੈ ਇਹ ਕੀਤਾ ਜਾ ਸਕਦਾ, ਚਾਹੇ ਉਹ ਖਾਦੀ ਬੋਰਡ ਹੈ, ਮਹਿਕਮਾ ਹੈ, ਜਾਂ ਪੰਜਾਬ ਐਗਰੋ ਇੰਡਸਟਰੀ ਹੈ, ਜਾਂ ਕੋਈ ਹੋਰ ਮਹਿਕਮੇ ਨੇ, ਉਹਨਾਂ ਦੇ ਥਰੂ ਜਿਹੜੀ ਹੈਗੀ ਆਪਣੀ ਉਹ ਜਿਹੜੀ ਵਿੱਤੀ ਸਹਾਇਤਾ ਜਾਂ ਸਬਸਿਡੀ ਆਦਿ ਲੈ ਸਕਦੇ ਨੇ।
ਸੋ ਡਾਕਟਰ ਸਾਹਿਬ, ਅੱਜ ਦੇ ਸਮੇਂ ਵਿੱਚ ਅਗਰ ਕੋਈ ਗੱਲ ਅਹਿਮ ਹੈ, ਉਹ ਹੈ ਕੁਆਲਿਟੀ, ਜਿਹਨੂੰ ਆਪਾਂ ਕਹੀਏ ਗੁਣਵੱਤਾ, ਕਿ ਜੇ ਕੋਈ ਬੰਦਾ ਪ੍ਰੋਸੈਸਿੰਗ ਕਰ ਰਿਹਾ ਜਾਂ ਉਹਨੇ ਕਰਨੀ ਚਾਹੁੰਦਾ, ਪਰ ਉਹਦੇ ਵਿੱਚ ਇਹ ਇੱਕ ਆਮ ਤੌਰ ਤੇ ਦੇਖਿਆ ਗਿਆ ਜਾਂ ਜਿਹੜਾ ਕੰਜ਼ਿਊਮਰ ਹੈ ਜਿਹਨੇ ਖਰੀਦਣਾ ਪ੍ਰੋਡਕਟ, ਵੀ ਜੋ ਪ੍ਰੋਡਕਟ ਮੈਂ ਖਰੀਦ ਰਿਹਾ ਵੀ ਕੀ ਇਹਦੀ ਕੁਆਲਿਟੀ ਵਗੈਰਾ ਚੰਗੀ ਆ, ਵੀ ਇਹ ਮੇਰੀ ਸਿਹਤ ਨੂੰ ਨੁਕਸਾਨ ਤੇ ਨਹੀਂ ਕਰੂਗਾ, ਜਾਂ ਇਹਦੇ ਮਟੀਰੀਅਲ 'ਚ ਕੋਈ ਕਮੀ ਤੇ ਨਹੀਂ।
ਕੁਆਲਿਟੀ, ਹਾਂ ਬਿਲਕੁਲ, ਹਾਂਜੀ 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 ਹਾਂਜੀ, ਹੂੰ ਹਾਂਜੀ
ਕੁਆਲਿਟੀ ਕੰਟਰੋਲ ਨੂੰ ਲੈ ਕੇ, ਗੁਣਵੱਤਾ ਨੂੰ ਲੈ ਕੇ ਕਿਹੜਾ ਕਿਹੜਾ ਜਿਹੜੀਆਂ ਐਜ ਏ ਤਕਨੀਕੀ ਮਾਹਿਰ ਤੁਸੀਂ ਜਿਹੜੀ ਰਾਏ ਦਿੰਦੇ ਹੋ?
ਹਾਂਜੀ ਬਿਲਕੁਲ ਜੀ। ਜਦੋਂ ਅਸੀਂ ਕੋਈ ਪ੍ਰੋਸੈਸ ਚੀਜ਼ਾਂ ਦੀ ਗੱਲ ਕਰਦੇ ਹਾਂ ਤਾਂ ਕੁਆਲਿਟੀ ਤਾਂ ਸਭ ਤੋਂ ਪਹਿਲਾਂ ਆਉਣੀ ਆਉਣੀ ਹੈ, ਕਿਉਂਕਿ ਇਹ ਸਾਡੇ ਸਿਹਤ ਨਾਲ ਸਿੱਧਾ ਇਹਦਾ ਸੰਬੰਧ ਹੈ।
ਜੀ।
ਅਤੇ ਇੱਕ ਨਾਲ ਮੈਂ ਥੋੜ੍ਹੀ ਹੋਰ ਗੱਲ ਕਹਿਣਾ, ਜਦੋਂ ਕੋਈ ਕਿਸਾਨ ਆਪਣਾ ਕੋਈ ਇਸ ਤਰ੍ਹਾਂ ਦਾ ਕੰਮ ਸ਼ੁਰੂ ਕਰਦਾ ਤਾਂ ਇੱਕ ਸਾਡੇ ਇੱਕ ਮਨ ਦੇ ਵਿੱਚ ਜਨਰਲ ਇੱਕ ਉਹ ਦਿਮਾਗ ਦੇ ਵਿੱਚ ਗੱਲ ਹੁੰਦੀ ਹੈ ਵੀ ਅਸੀਂ ਕਿਸੇ ਕੋਈ ਚੀਜ਼ ਕਿਸਾਨ ਤੋਂ ਖਰੀਦ ਰਹੇ ਹਾਂ ਤਾਂ ਸਾਨੂੰ ਮਤਲਬ ਇਹ 99% 100% ਹੀ ਕਹਿ ਲਓ ਵੀ ਸਾਨੂੰ ਵਿਸ਼ਵਾਸ ਹੁੰਦਾ ਵੀ ਸਾਨੂੰ ਚੀਜ਼ ਵਧੀਆ ਮਿਲ ਰਹੀ ਹੈ।
ਹਾਂ ਜੀ ਹਾਂ।
ਇਹ ਇੱਕ ਇਹਦਾ ਐਗਰੋ ਪ੍ਰੋਸੈਸਿੰਗ ਕੰਪਲੈਕਸ ਦੇ ਵਿੱਚ ਕਿਸਾਨਾਂ ਨੂੰ ਸ਼ਾਮਲ ਕਰਨ ਦਾ ਮੁੱਖ ਤੌਰ 'ਤੇ ਮੰਤਵ ਵੀ ਇਹੀ ਹੈ।
ਹੂੰ ਹੂੰ
ਦੂਜਾ, ਜਿਹੜੀਆਂ ਸਾਡੀਆਂ ਕੁਝ ਏਜੰਸੀਆਂ ਨੇ, ਜਿਵੇਂ ਐਗਮਾਰਕ ਹੈ, ਜਦੋਂ ਕਿਸਾਨ ਕੋਈ ਆਪਣਾ ਆਪਣਾ ਮਾਰਕਾ ਲੈਂਦਾ ਹੈ, ਆਪਣਾ ਵੀ ਕੋਈ ਚੀਜ਼ ਬਣਾ ਰਿਹਾ, ਆਟਾ ਬਣਾ ਰਿਹਾ ਜਾਂ ਤੇਲ ਬਣਾ ਰਿਹਾ, ਉਹਦਾ ਇੱਕ ਮਾਰਕਾ ਰੱਖਣਾ ਚਾਹੁੰਦਾ ਹੈ, ਤਾਂ ਉਹ ਐਗਮਾਰਕ ਤੋਂ ਸਰਟੀਫਾਈ ਵੀ ਕਰਵਾ ਸਕਦੇ ਆਪਣੇ ਚੀਜ਼ਾਂ।
ਹਾਂ ਹਾਂ ਜੀ ਹਾਂਜੀ ਹਾਂ।
ਤਾਂ ਉਹ ਇੱਕ ਐਗਮਾਰਕ ਜਿਹੜਾ ਇਹਨਾਂ ਚੀਜ਼ਾਂ ਨੂੰ ਸਰਟੀਫਿਕੇਸ਼ਨ ਕਰਨ ਦੇ ਵਿੱਚ ਮਦਦ ਕਰਦਾ ਹੈ।
ਹੂੰ ਹੂੰ ਹਾਂ
ਫਿਰ ਸਾਡਾ ਇੱਕ FSSAI ਜਿਹੜਾ ਐਕਟ ਹੈ, ਉਹਦੇ ਅਧੀਨ ਉਹਨੂੰ ਸਰਟੀਫਿਕੇਟ ਲੈਣਾ ਪੈਂਦਾ। ਬਹੁਤ ਹੀ ਸਧਾਰਨ ਜਿਹਾ ਇੱਕ ਪ੍ਰੋਸੀਜਰ ਹੈ, ਉਹਦੇ ਨਾਲ ਜਿਹੜਾ ਉਹ ਲੈ ਸਕਦਾ ਔਰ ਆਪਣੀ ਜਿਹੜੀ ਕੁਆਲਿਟੀ ਨੂੰ ਮੇਨਟੇਨ ਰੱਖ ਸਕਦਾ।
ਡਾਕਟਰ ਸਾਹਿਬ, ਗੱਲ ਇਹ ਆ ਵੀ ਜਿਵੇਂ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਬਹੁਤ ਸਾਰੇ ਸਾਡੇ ਜ਼ਿਮੀਂਦਾਰ ਵੀਰ ਜਿਹੜੇ ਆ ਉਹਨਾਂ 'ਚ ਇੱਕ ਤਾਂਘ ਜਿਹੀ ਉੱਠੇਗੀ ਵੀ ਮੈਂ ਵੀ ਇਹ ਕਰਕੇ ਵੇਖਾਂ, ਹੈ ਨਾ?
ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ
ਪਰ ਕਈ ਵਾਰੀ ਕੀ ਹੁੰਦਾ ਕਿ ਸਾਡੇ ਜ਼ਿਮੀਂਦਾਰ ਵੀਰ ਜਿਹੜੇ ਆ ਦੂਰ ਦੁਰਾਡੇ ਵੀ ਬੈਠੇ ਹੁੰਦੇ ਆ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਵੀ ਮੈਂ ਜਾਵਾਂ ਕਿੱਥੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ
ਮੰਨ ਲਓ ਮੈਂ ਕੋਈ ਚਾਹੁੰਦਾ ਵੀ ਮੈਂ ਇੱਕ ਛੋਟਾ ਜਿਹਾ ਐਗਰੋ ਪ੍ਰੋਸੈਸਿੰਗ ਸੈਂਟਰ ਬਣਾਵਾਂ, ਹੈ ਨਾ, ਮੈਂ ਇੱਕ ਦੋ ਬੰਦੇ ਵੀ ਨਾਲ ਰਲਾ ਲੈਣਾ, ਪਹੁੰਚ ਕਿੱਥੇ ਕਰੀਏ, ਜਿਹੜੀ ਕਿਹੜੀ ਕਿਹੜੀ ਚੀਜ਼ ਦੀ ਸਾਨੂੰ ਲੋੜ ਆ ਉੱਥੇ, ਤਾਂ ਕਿ ਅਸੀਂ ਉਹ ਸਾਰਾ ਜਿਹੜਾ ਵਸੀਲਾ ਆ ਉਹ ਨਾਲ ਲੈ ਕੇ ਤੁਰੀਏ।
ਬਣਾਉਣਾ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ ਠੀਕ ਹੈ ਜੀ। ਹਾਂ ਬਿਲਕੁਲ ਜੀ ਮਿੱਠਾ ਸਿੰਘ ਜੀ, ਜਿਵੇਂ ਆਪਾਂ ਜਦੋਂ ਸਾਡੇ ਮਨ 'ਚ ਕੋਈ ਤਾਂਘ ਆ ਜਾਂਦੀ ਹੈ ਪਰ ਸਾਨੂੰ ਰਸਤਾ ਨਹੀਂ ਲੱਭਦਾ ਵੀ ਅਸੀਂ ਕਿਹਦੇ ਕੋਲ ਜਾਈਏ। ਹੁਣ ਇਹਦੇ ਵਿੱਚ ਯੂਨੀਵਰਸਿਟੀ ਦਾ ਆਪਣਾ ਇੱਕ ਬਹੁਤ ਵੱਡਾ ਰੋਲ ਹੈ ਔਰ ਯੂਨੀਵਰਸਿਟੀ ਦੇ ਜਿਹੜੇ ਹਰੇਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਆ ਜੀ। ਹਰੇਕ ਜ਼ਿਲ੍ਹੇ ਦੇ, ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਆ ਔਰ ਉੱਥੇ ਜਾ ਕੇ ਸਿੱਧਾ ਉਹ ਉਹਨਾਂ ਨਾਲ ਸੰਪਰਕ ਕਰ ਸਕਦਾ ਵੀ ਮੈਂ ਐਗਰੋ ਪ੍ਰੋਸੈਸਿੰਗ ਦਾ ਜਿਹੜਾ ਕੋਈ ਕੰਮ ਕਰਨਾ ਹੈ ਆਪਣਾ, ਤਾਂ ਉਹਦੇ ਬਾਰੇ ਮੈਨੂੰ ਜਾਣਕਾਰੀ ਦਿਓ। ਤਾਂ ਪਹਿਲੇ ਨੰਬਰ ਤੇ ਤਾਂ ਉਹ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਹੀ ਸਾਡੇ ਜਿਹੜੇ ਇਸ ਤਰ੍ਹਾਂ ਦੇ ਮਾਹਿਰ ਬੈਠੇ ਹੋਏ ਨੇ ਜਿਹੜੇ ਉਹਨਾਂ ਦੀ ਮਦਦ ਕਰਨਗੇ। ਫਿਰ ਉਸ ਤੋਂ ਬਾਅਦ ਜੇ ਉਹਨਾਂ ਨੇ ਕੋਈ ਜ਼ਿਆਦਾ ਜਾਣਕਾਰੀ ਦੇ ਬਾਰੇ ਲੈਣੀ ਹੈ ਤਾਂ ਸਾਡੀ ਯੂਨੀਵਰਸਿਟੀ ਦੇ ਨਾਲ ਉਹ ਸੰਪਰਕ ਕਰ ਸਕਦਾ, ਉਹ ਕ੍ਰਿਸ਼ੀ ਵਿਗਿਆਨ ਕੇਂਦਰ ਵਾਲੇ ਉਹਦੀ ਮਦਦ ਕਰਨਗੇ ਉਹਦੇ ਸਾਡੇ ਨਾਲ ਸੰਪਰਕ ਕਰਨ ਦੇ ਵਿੱਚ। ਤੇ ਇੱਕ ਹੋਰ ਚੀਜ਼ ਇਹਦੇ ਵਿੱਚ ਅਸੀਂ ਇਹ ਹੈ, ਜਦੋਂ ਅਸੀਂ ਕਿਸੇ ਕਿਸਾਨ ਨੂੰ ਕਹਿੰਦੇ ਆ ਵੀ ਤੂੰ ਇਹ ਕੰਮ ਸ਼ੁਰੂ ਕਰਨਾ, ਤਾਂ ਉਹ ਸਾਡੇ ਗੱਲ ਸਿੱਧੀ ਨਹੀਂ ਮੰਨਦਾ। ਉਹ ਇੱਕ ਤਰ੍ਹਾਂ ਨਾਲ ਉਹ ਚੀਜ਼ ਨੂੰ ਦੇਖਣਾ ਚਾਹੁੰਦਾ ਹੈ, ਫੇਰ ਹੀ ਉਹ ਉਸ ਕੰਮ ਵਾਲੇ ਪਾਸੇ, ਕਿਉਂਕਿ ਆਪਾਂ ਆਪਣੇ ਮਨ 'ਚ ਵੀ ਹੁੰਦਾ ਜਦੋਂ ਅਸੀਂ ਕੋਈ ਕੰਮ ਸ਼ੁਰੂ ਕਰਨਾ ਹੁੰਦਾ, ਅਸੀਂ ਚਾਹੁੰਦੇ ਹਾਂ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਪਹਿਲਾਂ ਅਸੀਂ ਉਹ ਕੰਮ ਜਾ ਕੇ ਦੇਖੀਏ ਵੀ ਤਾਂ ਕਿ ਸਾਨੂੰ ਪਤਾ ਲੱਗੇ ਉਹ ਬੰਦੇ ਨੂੰ ਕੀ ਮੁਨਾਫਾ ਹੋ ਰਿਹਾ, ਕਿਸ ਤਰ੍ਹਾਂ ਦੇ ਉਹਨੂੰ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਜਾਂ ਕਿਵੇਂ ਉਹਨੂੰ ਜੋ ਵੀ ਉਹਨੂੰ ਲਗਾਉਣ ਦੇ ਵਿੱਚ ਉਹਨੂੰ ਕਿਹੜੇ ਕਿਹੜੇ ਸਟੈਪ ਦੇ ਵਿੱਚ ਜਿਹੜਾ ਹੈਗਾ ਕਦਮਾਂ ਦੇ ਵਿੱਚੋਂ ਨਿਕਲਣਾ ਪਿਆ ਉਹਨੂੰ, ਤਾਂ ਉਹ ਲਗਾ ਸਕਿਆ। ਤਾਂ ਅਸੀਂ ਕੀ ਕਰਦੇ ਹਾਂ, ਜਿਹੜੇ ਕਿਸਾਨ ਇਸ ਦੇ ਵਿੱਚ ਉਤਸ਼ਾਹਿਤ ਹੁੰਦੇ ਨੇ, ਅਸੀਂ ਜਿਹੜੇ ਸਾਡੇ ਐਗਰੋ ਪ੍ਰੋਸੈਸਿੰਗ ਕੰਪਲੈਕਸ ਪੰਜਾਬ ਦੇ ਵਿੱਚ ਲੱਗੇ ਹੋਏ ਨੇ, ਇਸ ਵੇਲੇ ਪੰਜਾਬ ਦੇ ਵਿੱਚ ਯੂਨੀਵਰਸਿਟੀ ਵੱਲੋਂ ਲਗਭਗ 350 ਦੇ ਕਰੀਬ ਐਗਰੋ ਪ੍ਰੋਸੈਸਿੰਗ ਕੰਪਲੈਕਸ ਜਿਹੜਾ ਯੂਨੀਵਰਸਿਟੀ ਨੇ ਤਕਨੀਕੀ ਜਾਣਕਾਰੀ ਦੇ ਕੇ ਲਗਵਾਏ ਨੇ, ਅਸੀਂ ਉਹਨਾਂ ਦੇ ਵਿੱਚ ਉਹਨਾਂ ਦੀ ਵਿਜ਼ਿਟ ਕਰਵਾਉਂਦੇ ਹਾਂ, ਉਹਨਾਂ ਨੂੰ ਲੈ ਕੇ ਜਾਂਦੇ ਹਾਂ ਵੀ ਤਾਂ ਕਿ ਤੁਸੀਂ ਉਹ ਬੰਦੇ ਨਾਲ ਡਾਇਰੈਕਟ ਸਿੱਧੀ ਗੱਲ ਕਰੋ ਵੀ ਉਹਨੂੰ ਵੀ ਤੁਸੀਂ ਵੀ ਜਿਹੜਾ ਇਸ ਤਰ੍ਹਾਂ ਦਾ ਕੰਮ ਕਰਨਾ ਹੈ ਤਾਂ ਉਹ ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋ ਰਿਹਾ ਮਹੀਨੇ ਦਾ, ਜਾਂ ਕਿਹੜੀਆਂ ਮਸ਼ੀਨਾਂ ਉਹਨੇ ਕਿੱਥੋਂ ਖਰੀਦੀਆਂ ਨੇ, ਕਿਹੜੀ ਮਸ਼ੀਨ ਵਧੀਆ ਹੈ, ਕਿਹੜੀ ਉਹਨਾਂ ਨੂੰ ਖਰਾਬ ਲੱਗੀ ਹੈ ਵੀ ਨਹੀਂ ਉਹ ਸਹੀ ਹੈਗੀ। ਤਾਂ ਇਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਇੱਕ ਉਤਸ਼ਾਹ ਪੈਦਾ ਕਰਨਗੀਆਂ, ਤਜਰਬਾ ਦੇਣਗੀਆਂ।
ਤਜਰਬਾ ਦਿੰਦੀਆਂ,
ਔਰ ਜਦੋਂ ਉਹ ਟ੍ਰੇਨਿੰਗ ਲਗਾਊਗਾ, ਟ੍ਰੇਨਿੰਗ ਦੇ ਵਿੱਚ ਤਾਂ ਅਸੀਂ ਜਿਹੜੀ ਜੋ ਵੀ ਟ੍ਰੇਨਿੰਗ ਲਗਾਉਂਦੇ ਆ, ਅਸੀਂ ਪੂਰਾ ਇੱਕ ਦਿਨ ਜਿਹੜਾ ਐਗਰੋ ਪ੍ਰੋਸੈਸਿੰਗ ਕੰਪਲੈਕਸ ਦੇ ਵਿੱਚ ਉਹਨਾਂ ਦੀ ਉਹ ਵੀ ਕਰਾਉਂਦੇ ਆ।
ਸੋ ਡਾਕਟਰ ਸਾਹਿਬ, ਇਹ ਜਿਹੜੀਆਂ ਮਸ਼ੀਨਾਂ ਆਪਾਂ ਲਗਾ ਕੇ ਬਹੁਤ ਹੀ ਵਧੀਆ ਪ੍ਰੋਸੈਸਿੰਗ ਦਾ ਜਿਹੜਾ ਕੰਮ ਸ਼ੁਰੂ ਕਰਨਾ ਔਰ ਕਿਸਾਨਾਂ ਨੂੰ ਇਹਦਾ ਫਾਇਦਾ ਪਰ ਆਮ ਤੌਰ ਤੇ ਵੀ ਕਈ ਵਾਰ ਮਨ ਦੇ ਵਿੱਚ ਇੱਕ ਵਹਿਮ ਕਹਿ ਲਓ ਜਾਂ ਇਹ ਧਾਰਨਾ ਬਣ ਜਾਂਦੀ ਹੈ ਵੀ ਯਾਰ ਇੱਕ ਵਾਰ ਐਡਾ ਵੱਡਾ ਯੂਨਿਟ ਲਾ ਲਿਆ, ਹੁਣ ਉਹਦਾ ਰੱਖ ਰਖਾਓ, ਜਦੋਂ ਉਹਨੂੰ ਚਲਾਉਣਾ ਉਹਦੇ ਖਰਚੇ ਵੀ ਆਉਣੇ ਆ।
ਬਿਲਕੁਲ ਜੀ। ਹਾਂ ਹਾਂ ਬਿਲਕੁਲ ਜੀ।
ਵੀ ਇੱਕ ਵਾਰ ਤਾਂ ਆਪਾਂ ਨੂੰ ਵਿੱਤੀ ਸਹਾਇਤਾ ਮਿਲ ਗਈ, ਹੁਣ ਜਦੋਂ ਇੱਕ ਜਿਹੜਾ ਯੂਨਿਟ ਤੁਸੀਂ PAU ਨੇ ਨਿਰਧਾਰਿਤ ਕੀਤਾ ਮਾਡਲ, ਉਹਦੇ ਅੱਗੇ ਰੱਖ ਰਖਾਵ ਦੇ ਕੀ ਕੀ ਖਰਚੇ ਨੇ?
ਮਿਲ ਗਈ। ਹਾਂਜੀ ਹਾਂਜੀ, ਅਸੀਂ ਜਿਹੜੀਆਂ ਇੱਕ ਐਗਰੋ ਪ੍ਰੋਸੈਸਿੰਗ ਕੰਪਲੈਕਸ ਦੇ ਵਿੱਚ ਮਸ਼ੀਨਾਂ ਲਾਉਂਦੇ ਆ ਨਾ ਉਹ ਮਸ਼ੀਨਾਂ ਨੂੰ ਇੱਕ ਪਿੰਡ ਦਾ ਮਕੈਨਿਕ ਵੀ ਸਹੀ ਕਰ ਸਕਦਾ ਹੈ।
ਜੀ,
ਸਾਨੂੰ ਕੋਈ ਬਹੁਤ ਵੱਡੇ ਇੰਜੀਨੀਅਰ ਦੀ ਲੋੜ ਨਹੀਂ ਕੰਪਨੀ ਦੇ ਵੀ ਜਿਹੜਾ ਉਹਨੂੰ ਆ ਕੇ ਠੀਕ ਕਰੇਗਾ ਮਸ਼ੀਨਾਂ ਨੂੰ, ਕਿਉਂਕਿ ਆਮ ਮੋਟਰਾਂ ਨਾਲ ਚੱਲਣ ਵਾਲੀਆਂ ਮਸ਼ੀਨਾਂ ਨੇ, ਕੋਈ ਇਹਨਾਂ ਦੇ ਵਿੱਚ ਇਲੈਕਟ੍ਰੋਨਿਕ ਸਰਕਟ ਨਹੀਂ ਹੈ ਵੀ ਜਿਹਦੇ ਕਰਕੇ ਸਮੱਸਿਆਵਾਂ ਆਉਣਗੀਆਂ। ਠੀਕ ਹੈ ਜੀ। ਦੂਸਰੀ ਗੱਲ, ਜਦੋਂ ਤੱਕ ਖਰਚੇ ਦੀ ਗੱਲ ਹੈ, ਜਿਵੇਂ ਆਪਾਂ ਇਹਨੂੰ ਕਹਿ ਦਈਏ ਵੀ ਅਸੀਂ ਜ਼ਰੂਰੀ ਨਹੀਂ ਆ ਵੀ ਅਸੀਂ ਸ਼ੁਰੂ ਦੇ ਵਿੱਚ ਹੀ ਸਾਰੀਆਂ ਮਸ਼ੀਨਾਂ ਲਗਾ ਲਓ।
ਹਾਂਜੀ,
ਸ਼ੁਰੂ ਦੇ ਵਿੱਚ ਤੁਸੀਂ ਦੋ ਮਸ਼ੀਨਾਂ ਲਗਾਓ ਛੋਟੀਆਂ, ਮੰਨ ਲਓ ਜਿਵੇਂ ਆਪਾਂ ਨੇ ਤੁਹਾਡੇ ਏਰੀਆ ਦੇ ਹਿਸਾਬ ਨਾਲ, ਤੁਸੀਂ ਜੇ ਤੁਹਾਡਾ ਕੋਈ ਬਾਸਮਤੀ ਵਾਲਾ ਏਰੀਆ, ਤੁਸੀਂ ਮਿੰਨੀ ਸ਼ੈਲਰ ਲਗਾ ਲਿਆ ਨਾਲ ਤੇ ਨਾਲ ਇੱਕ ਮਸਾਲੇ ਪੀਸਣ ਵਾਲੀ ਮਸ਼ੀਨ ਲਗਾ ਲਈ। ਮਸਾਲੇ ਪੀਸਣ ਵਾਲੀ ਮਸ਼ੀਨ ਤੁਹਾਡੀ 30-35 ਹਜ਼ਾਰ ਰੁਪਏ ਦੇ ਵਿੱਚ ਆ ਜਾਂਦੀ ਹੈ, ਤੇ ਜੇ ਐਕਸਪੈਲਰ ਦੀ ਗੱਲ ਕਰੀਏ 2-2.5 ਲੱਖ ਰੁਪਏ ਦੇ ਵਿੱਚ ਤੁਹਾਡਾ ਆ ਜਾਂਦਾ।
ਤੇ ਇਹ ਜਦੋਂ ਅਸੀਂ ਇਹ ਦੋਨੋਂ ਚੀਜ਼ਾਂ ਲਗਾ ਲਈਆਂ, ਸਾਨੂੰ ਲੱਗਿਆ ਵੀ ਸਾਡਾ ਕੰਮ ਵਧੀਆ ਚੱਲ ਪਿਆ, 2-3 ਮਹੀਨੇ, 4 ਮਹੀਨੇ, ਸਾਲ, ਤਾਂ ਅਸੀਂ ਉਵੇਂ ਜਿਵੇਂ ਮਸ਼ੀਨਾਂ ਵਧਾ ਸਕਦੇ ਹਾਂ। ਪਰ ਉਹਦੇ ਵਿੱਚ ਸਾਨੂੰ 2-3 ਚੀਜ਼ਾਂ ਧਿਆਨ ਰੱਖਣ ਦੀ ਲੋੜ ਹੈ ਵੀ ਜੇ ਅਸੀਂ ਸਾਰੀਆਂ ਮਸ਼ੀਨਾਂ ਲਗਾਉਣੀਆਂ ਨੇ ਤਾਂ ਸਾਨੂੰ 250 ਤੋਂ 300 ਗਜ ਜਿਹੜੀ ਜਗ੍ਹਾ ਹੈ ਉਹ ਛੱਤੀ ਹੋਈ ਜਗ੍ਹਾ ਚਾਹੀਦੀ ਹੈ, ਤਾਂ ਕਿ ਅਸੀਂ ਚਾਹੇ ਦੋ ਮਸ਼ੀਨਾਂ ਲਗਾਈਆਂ ਨੇ ਪਰ ਅਸੀਂ ਲਗਾਈਏ ਉਸ ਜਗ੍ਹਾ ਤੇ ਜਿੱਥੇ ਅਸੀਂ ਜਗ੍ਹਾ ਵਧਾ ਸਕੀਏ, ਵੀ ਤਾਂ ਕਿ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਅਸੀਂ ਉਹਦਾ ਫਾਇਦਾ ਲੈ ਸਕੀਏ।
ਜੀ, ਚਾਹੀਦੀ ਹੈ ਜੀ। ਜੀ,
ਅੱਛਾ ਡਾਕਟਰ ਸਾਹਿਬ, ਦੇਖੋ ਗੱਲ ਇਹ ਹੁੰਦੀ ਹੈ ਵੀ ਆਮ ਗਾਹਕ ਜਦੋਂ ਕਿਸੇ ਦੁਕਾਨ ਤੇ ਜਾਂਦਾ ਹੈ ਨਾ ਵੀ ਮੈਂ ਆਹ ਚੀਜ਼ ਲੈਣੀ ਆ, ਦੁਕਾਨਦਾਰ ਉਹਨੂੰ ਕਹਿੰਦਾ ਜੀ ਆਹ ਸਾਡੇ ਕੋਲ ਇੱਕ ਨਵੀਂ ਚੀਜ਼ ਆਈ ਆ, ਹੈ ਨਾ, ਪਰ ਗਾਹਕ ਦੀ ਉਹ ਤਸੱਲੀ ਇੰਨੀ ਨਹੀਂ ਕਰਾ ਪਾਉਂਦਾ ਵੀ ਇਹ ਚੀਜ਼ ਮਤਲਬ ਗਾਹਕ ਜਿਹੜੀ ਹੈ ਸਾਡੇ ਤੋਂ ਉਸੇ ਵੇਲੇ ਲੈ ਲਵੇ,
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ
ਲੈ ਲਵੇ, ਸਹੀ।
ਹਾਂਜੀ ਬਿਲਕੁਲ।
ਹੈ ਨਾ। ਇਹ ਜਦੋਂ ਅਸੀਂ ਯੂਨਿਟ ਲਾ ਲਏ ਆ, ਸੈਂਟਰ ਬਣਾ ਲਏ, ਹੈ ਨਾ, ਅਸੀਂ ਇੱਕ ਚੀਜ਼ ਕੀ ਉਹਨੂੰ ਕਹਿੰਦੇ ਵੀ ਉਹ ਬਾਜ਼ਾਰ ਦੇ ਵਿੱਚ ਲੈ ਆਉਂਦੀ, ਪਰ ਉਹਦੀ ਮੰਡੀਕਾਰੀ ਦੀ ਸਮੱਸਿਆ ਆਉਂਦੀ ਆ, ਹੈ ਨਾ, ਕਿਉਂਕਿ ਨਵੀਂ ਚੀਜ਼ ਅਸੀਂ ਦੂਜੇ ਦੇ ਘਰ 'ਚ ਪਹੁੰਚਾਉਣੀ ਜਿਹੜੀ ਆ ਉਹ ਕਿਤੇ ਸੌਖੀ ਨਹੀਂ ਹੁੰਦੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਸਹੀ ਹੈ। ਹਾਂਜੀ
ਇਹਦੇ ਬਾਰੇ ਕੁਝ ਸਾਨੂੰ ਜਾਣਕਾਰੀ ਦਿਓ ਵੀ ਕੀ ਯੂਨੀਵਰਸਿਟੀ ਜਾਂ ਕੋਈ ਮਹਿਕਮਾ ਮੰਡੀਕਾਰੀ 'ਚ ਮਦਦ ਕਰਦਾ, ਜਾਂ ਫਿਰ ਅਸੀਂ ਕੀ ਤਰੀਕਾ ਅਪਣਾਈਏ ਵੀ ਇਹ ਜਿਹੜੀ ਸਾਡੀ ਚੀਜ਼ ਦੀ ਖਪਤ ਹੋਣੀ ਸ਼ੁਰੂ ਹੋ ਜਾਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਤੁਹਾਡਾ ਸਵਾਲ ਬਿਲਕੁਲ ਸਹੀ ਹੈ। ਜਿੰਨਾ ਚਿਰ ਅਸੀਂ ਮਾਰਕੀਟਿੰਗ ਜਾਂ ਮੰਡੀਕਰਨ ਸਹੀ ਨਹੀਂ ਹੋਊਗਾ ਸਾਡਾ, ਓਨਾ ਚਿਰ ਸਾਡੀ ਕੋਈ ਵੀ ਪ੍ਰੋਸੈਸਿੰਗ ਯੂਨਿਟ ਕਾਮਯਾਬ ਨਹੀਂ ਹੋ ਸਕਦੀ। ਪਹਿਲੀ ਗੱਲ ਤਾਂ ਇਹ ਬਹੁਤ ਜ਼ਰੂਰੀ ਹੈ। ਜੇ ਕਿਸਾਨ ਉਹਨੂੰ ਆਪਣੀ ਚੀਜ਼ ਨੂੰ ਪੈਦਾ ਹੀ ਨਹੀਂ, ਵੇਚ ਹੀ ਨਹੀਂ ਸਕਦਾ ਜਿਹੜੀ ਪ੍ਰੋਸੈਸ ਕਰਕੇ, ਤਾਂ ਉਹ ਮਤਲਬ ਉਹਨੇ ਯੂਨਿਟ ਨੇ ਫੇਲ ਹੋਣਾ ਹੀ ਹੋਣਾ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹਦੇ ਵਿੱਚ ਅਸੀਂ ਜਿਹੜੀਆਂ ਵੀ ਚੀਜ਼ਾਂ ਵਰਤਦੇ ਹਾਂ, ਬਣਾਉਂਦੇ ਹਾਂ, ਚਾਹੇ ਉਹ ਆਟਾ ਹੈ, ਤੁਹਾਡਾ ਤੇਲ ਹੈ, ਦਾਲਾਂ ਨੇ, ਚੌਲ ਹੈ, ਬਾਸਮਤੀ ਚੌਲ ਹੈ, ਇਹ ਸਾਡੇ ਘਰਾਂ 'ਚ ਰੋਜ਼ਾਨਾ ਵਰਤੀਆਂ ਜਾਂਦੀਆਂ ਨੇ।
ਜੀ।
ਔਰ ਦੂਜਾ ਇਹਦੇ ਵਿੱਚ ਅਸੀਂ ਇੱਕ ਕਿਸਾਨਾਂ ਨੂੰ ਜਿਹੜੇ APC ਐਗਰੋ ਪ੍ਰੋਸੈਸਿੰਗ ਕੰਪਲੈਕਸ ਲਗਾ ਰਿਹਾ ਹੈ, ਉਹਨਾਂ ਸਭ ਤੋਂ ਜ਼ਿਆਦਾ ਕਿਸਾਨਾਂ ਨੇ ਕੀ ਕੀਤਾ ਹੈ ਵੀ ਆਪਣਾ ਇੱਕ ਐਗਰੋ ਪ੍ਰੋਸੈਸਿੰਗ ਕੰਪਲੈਕਸ ਤਾਂ ਲਗਾ ਲਿਆ, ਨਾਲ ਹੀ ਉਹਨੇ ਮੂਹਰੇ ਇੱਕ ਛੋਟੀ ਜਿਹੀ ਦੁਕਾਨ ਦਾ ਵੀ ਕੀਤਾ ਹੋਇਆ ਕੰਮ ਪਿੰਡ ਦੇ ਵਿੱਚ। ਤਾਂ ਉਹ ਉੱਥੇ ਚੀਜ਼ਾਂ ਆਪਣੀ ਉਹਦਾ ਜਿਹੜਾ ਖੁਦਰਾ ਜਿਹਨੂੰ ਆਪਾਂ ਰਿਟੇਲ ਦੇ ਵਿੱਚ ਕਹਿ ਦਈਏ, ਉਹ ਉੱਥੇ ਹੀ ਵੇਚਦਾ। ਦੂਜਾ ਇੱਕ ਤਾਂ ਇਹ ਹੈ ਜੀ, ਉਹਨੂੰ ਆਪਣੇ ਜਿਹੜੇ ਚੀਜ਼ਾਂ ਉੱਥੇ ਪ੍ਰੋਸੈਸ ਕਰਕੇ ਉੱਥੇ ਹੀ ਜਿਹੜਾ ਵੀ ਕੋਈ ਗ੍ਰਾਹਕ ਆਉਂਦਾ ਉਹਨੂੰ ਪਤਾ ਵੀ ਆਹ ਚੀਜ਼ ਜਿਹੜੀ ਇੱਥੇ ਪਈ ਹੈ ਇੱਥੇ ਹੀ ਪ੍ਰੋਸੈਸ ਹੋਈ ਹੈ, ਤਾਂ ਉਹ ਕੁਆਲਿਟੀ ਪੱਖੋਂ ਤਾਂ ਬੜਾ ਨਿਸ਼ਚਿੰਤ ਹੋ ਜਾਂਦਾ ਉਸ ਚੀਜ਼ ਦਾ। ਔਰ ਕਿਸਾਨ ਦੀ ਮਾਰਕੀਟਿੰਗ ਦੀ ਸਮੱਸਿਆ ਵੀ ਸੋਲਵ ਹੋ ਜਾਂਦੀ, ਹੱਲ ਹੋ ਜਾਂਦੀ ਹੈ। ਜੇ ਹੁਣ ਇੱਕ ਪਿੰਡ ਦੇ ਵਿੱਚ ਅਸੀਂ ਲਗਾਇਆ ਤਾਂ ਉਹਦੇ ਆਲੇ ਦੁਆਲੇ ਦੇ 5-7 ਪਿੰਡਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੋਂ ਜਿਹੜੀ ਚੀਜ਼ ਸਾਨੂੰ ਸ਼ੁੱਧ ਚੀਜ਼ ਮਿਲ ਰਹੀ ਹੈ। ਤਾਂ ਇਹ ਮੰਡੀਕਰਨ ਦੇ ਵਿੱਚ ਬਹੁਤ ਵੱਡੀ ਮਦਦ ਕਰਦੀ ਹੈ ਤੁਹਾਨੂੰ ਜੀ। ਦੂਸਰੀ ਗੱਲ, ਜਿਹੜੇ ਹੁਣ ਸਾਡੇ ਯੂਨੀਵਰਸਿਟੀ ਦੇ ਕਿਸਾਨ ਮੇਲੇ ਲੱਗਦੇ ਨੇ, ਇੱਕ ਤਾਂ ਸਾਡਾ ਮੁੱਖ ਕਿਸਾਨ ਮੇਲਾ ਹੋ ਗਿਆ, ਮਾਰਚ ਦੇ ਵਿੱਚ ਮੇਲੇ ਲੱਗਦੇ ਆ, ਸਤੰਬਰ 'ਚ ਲੱਗਦੇ ਆ। ਫਿਰ ਸਾਡੇ ਜਿਹੜੇ ਰੀਜਨਲ ਸਟੇਸ਼ਨਾਂ ਤੇ 6 ਕਿਸਾਨ ਮੇਲੇ ਲੱਗਦੇ ਨੇ, ਚਾਹੇ ਉਹ ਫਰੀਦਕੋਟ ਹੈ, ਪਟਿਆਲੇ ਹੈ, ਜਿਹੜਾ ਆਪਣਾ ਬਠਿੰਡੇ ਹੈ, ਗੁਰਦਾਸਪੁਰ ਹੈ, ਬੱਲੋਵਾਲ ਹੈ, ਜਿੱਥੇ ਵੀ ਨੇ। ਤਾਂ ਇਹ ਜਿਹੜੇ ਕਿਸਾਨ ਮੇਲਿਆਂ ਤੇ ਜੇ ਤੁਸੀਂ ਗਏ ਹੋ, ਜਾਂਦੇ ਰਹੇ ਹੋਵੋਗੇ ਤੁਸੀਂ ਵੀ, ਤੁਸੀਂ ਦੇਖਿਆ ਹੋਣਾ ਜੀ, ਜਿਹੜੇ ਕਿਸਾਨਾਂ ਦੀਆਂ ਉੱਥੇ ਸਟਾਲਾਂ ਲੱਗੀਆਂ ਹੁੰਦੀਆਂ ਨਾ, ਸਭ ਤੋਂ ਵੱਧ ਉਹੀ ਸਟਾਲਾਂ ਹੁੰਦੀਆਂ ਨੇ ਜਿਨ੍ਹਾਂ ਨੇ ਐਗਰੋ ਪ੍ਰੋਸੈਸਿੰਗ ਕੰਪਲੈਕਸ ਦੇ ਵਿੱਚ ਆਪਣੀ ਕੋਈ ਚੀਜ਼ ਬਣਾ ਕੇ ਉੱਥੇ ਰੱਖੀ ਹੋਈ ਹੈ।
ਹਾਂ, ਬਹੁਤ।
ਚਾਹੇ ਉਹ ਸ਼ਹਿਦ ਦੀ ਗੱਲ ਕਰ ਲਈਏ ਅਸੀਂ, ਹਲਦੀ ਦੀ ਗੱਲ ਕਰ ਲਈਏ, ਆਟੇ ਦੀ ਗੱਲ ਕਰ ਲਈਏ, ਮੱਕੀ ਦਾ ਆਟਾ, ਬੇਸਣ ਦੀ ਗੱਲ ਕਰ ਲਈਏ, ਮਿਰਚਾਂ ਹਲਦੀ ਦੀ ਗੱਲ ਕਰ ਲਈਏ, ਤਾਂ ਉਹਨਾਂ ਨੂੰ ਇੱਕ ਨਾ ਮਤਲਬ ਬੜਾ ਵਧੀਆ ਇੱਕ ਪਲੇਟਫਾਰਮ ਮਿਲਦਾ ਹੈ ਜਿੱਥੇ ਉਹ ਆਪਣਾ ਸਮਾਨ ਵੇਚ ਸਕਦੇ ਆ।
ਮੇਰੇ ਕਈ ਕਿਸਾਨਾਂ ਨਾਲ ਜਿਨ੍ਹਾਂ ਨੇ ਐਗਰੋ ਪ੍ਰੋਸੈਸਿੰਗ ਕੰਪਲੈਕਸ ਲਗਾਇਆ ਜੀ, ਉਹ ਗੱਲ ਹੋਈ ਹੈ ਵੀ ਉਹ ਕਹਿੰਦੇ ਵੀ ਅਸੀਂ ਜਿਵੇਂ ਆ ਬਠਿੰਡੇ ਵਾਲੇ ਮੇਲੇ ਤੇ ਜਿਹੜਾ ਉੱਥੇ ਬਠਿੰਡੇ ਦੇ ਨੇੜੇ ਜਿਨ੍ਹਾਂ ਨੇ APC ਲਗਾਇਆ, ਉਹ ਉੱਥੇ ਲੈ ਜਾਂਦੇ ਜੀ ਮੇਲੇ ਤੇ। ਕਹਿੰਦੇ ਜੀ ਸਾਡੇ ਇੱਕ ਦਿਨ ਦੇ ਵਿੱਚ ਹੀ ਸਾਨੂੰ 3-3 4-4 ਲੱਖ ਰੁਪਏ ਦਾ ਅਸੀਂ ਮਾਲ ਉੱਥੇ ਵੇਚ ਆਉਣਾ। ਤਾਂ ਇਹ ਮਤਲਬ ਯੂਨੀਵਰਸਿਟੀ ਦੇ ਕਿਸਾਨ ਮੇਲੇ ਵੀ ਉਹਦੇ ਵਿੱਚ ਮੰਡੀਕਰਨ ਦੇ ਵਿੱਚ ਮਦਦ ਕਰਦੇ ਨੇ। ਔਰ ਉਸ ਤੋਂ ਬਾਅਦ ਫਿਰ ਸਾਡੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਬਿਜ਼ਨਸ ਮੈਨੇਜਮੈਂਟ ਦਾ ਵਿਭਾਗ ਵੀ ਹੈ, ਉਹ ਵੀ ਉਹ ਮੰਡੀਕਰਨ ਦੇ ਵਿੱਚ ਉਹਨਾਂ ਨੂੰ ਦੱਸਦਾ ਵੀ ਕਿਵੇਂ ਤੁਸੀਂ ਵਧੀਆ ਮੰਡੀਕਰਨ ਕਰਨਾ, ਕਿਵੇਂ ਤੁਸੀਂ ਆਪਣਾ ਮਾਰਕਾ ਵਧੀਆ ਬਣਾਉਣਾ, ਉਹ ਸਾਰੀ ਚੀਜ਼ਾਂ ਦੇ ਵਿੱਚ ਉਹ ਜਿਹੜਾ ਹੈਗਾ ਮਦਦ ਕਰਦੇ।
ਸੋ ਕਿਸਾਨ ਵੀਰੋ ਤੇ ਭੈਣੋ, ਅਸੀਂ ਅੱਜ ਐਗਰੋ ਪ੍ਰੋਸੈਸਿੰਗ ਸੈਂਟਰ ਬਾਰੇ ਡਾਕਟਰ ਸਾਹਿਬ ਨਾਲ ਬਹੁਤ ਗੱਲਾਂ ਬਾਤਾਂ ਕੀਤੀਆਂ ਨੇ। ਤੁਸੀਂ ਵੀ ਜੇ ਸਾਨੂੰ ਕੋਈ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਨੋਟ ਕਰ ਲਓ। ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ 144001, ਤੇ ਸਾਡਾ ਈਮੇਲ ਐਡਰੈਸ ਹੈ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਜਿਵੇਂ ਅੱਜ ਦੀਆਂ ਗੱਲਾਂ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਬਈ ਉਹ ਚੀਜ਼ਾਂ ਜਿਹੜੀਆਂ ਅਸੀਂ ਪੈਦਾ ਕਰਦੇ ਹਾਂ, ਜਿਹੜੀਆਂ ਉਹ ਪੈਦਾ ਕਰਕੇ ਅਸੀਂ ਮੰਡੀ 'ਚ ਵੇਚ ਦਿੰਦੇ ਹਾਂ, ਜੇ ਅਸੀਂ ਉਹਦੀ ਪ੍ਰੋਸੈਸਿੰਗ ਕਰਕੇ ਵੇਚਾਂਗੇ ਤੇ ਸਾਡੀ ਆਮਦਨ 'ਚ ਵਾਧਾ ਜਿਹੜਾ ਉਹ ਹੋਏਗਾ ਹੀ ਹੋਏਗਾ। ਜ਼ਿਆਦਾ ਜਾਣਕਾਰੀ ਤੁਸੀਂ ਜਿਹੜਾ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੀ ਆ ਵੀ ਨੇੜੇ ਦੇ KVK 'ਤੇ ਜਾਓ, ਯੂਨੀਵਰਸਿਟੀ ਦੇ ਨੇੜੇ ਹੋ ਤੇ ਯੂਨੀਵਰਸਿਟੀ 'ਚ ਜਾਓ, ਉੱਥੇ ਇਹਨਾਂ ਨਾਲ ਮੁਲਾਕਾਤ ਕਰੋ, ਇਹ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ DDPunjabi। ਹੁਣ ਸਾਨੂੰ ਇਜਾਜ਼ਤ ਦਿਓ। ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਸਤਿ ਸ਼੍ਰੀ ਅਕਾਲ, ਸ਼ੁਕਰੀਆ ਜੀ। ਜੈ ਹਿੰਦ ਜੀ, ਜੈ।
ਜੈ ਹਿੰਦ ਜੀ।